ਇੱਧਰ ਆ ਕੇ ਪੈ ਗਈ, ਦੱਸਿਆ ਹੈ ਨਹੀਂ ਕੁਛ। ਕੀ ਗੱਲ, ਇੱਧਰ ਆ ਕੇ ਪੈ ਗਏ?
ਕੁਛ ਨਹੀਂ।
ਹੈਂ?
ਕੁਛ ਨਹੀਂ।
ਮੈਂ ਨਾ ਕਦੋਂ ਦੀ ਪੁੱਛੀ ਨਹੀਂ ਜਦੋਂ ਤੁਸੀਂ ਉੱਧਰ ਆਏ ਹੋ ਵੀ ਕੀ ਗੱਲ ਹੈ, ਕੌਣ ਮਿਲਿਆ ਤੁਹਾਨੂੰ, ਦੱਸ ਦੋ ਨਾ ਕੀ ਗੱਲ ਹੋ ਗਈ।
ਕੁਛ ਨਹੀਂ ਯਾਰ, ਕਿਹਨੇ ਮਿਲਣਾ ਸੀ, ਕੋਈ ਨਹੀਂ ਸੀਗਾ ਉੱਥੇ।
ਫਿਰ ਫੋਨ ਤਾਂ ਕਿਸੇ ਨੇ ਕੀਤਾ ਹੀ ਸੀ।
ਬੁਲਬੁਲ ਆਈ ਸੀ ਉੱਥੇ।
ਬੁਲਬੁਲ ਆਈ ਸੀ?
ਹੂੰ।
ਕਿਵੇਂ, ਕੀ ਕਹਿੰਦੀ ਸੀ?
ਕਹਿਣਾ ਕੀ ਸੀਗਾ?
ਹਾਂ।
ਤੈਨੂੰ ਦੱਸੀ ਤਾਂ ਜਾਨਾ, ਮੈਨੂੰ ਕਹਿੰਦੀ ਐਂ ਕਰਕੇ ਮਨਿੰਦਰ ਹੈ ਜਿਹੜੀ, ਮਨਿੰਦਰ ਦੇ ਨਾਲ ਸਰੀਰ ਰਲਿਆ ਹੋਇਆ ਸੀਗਾ, ਜਾਣ ਕੇ ਉਹਦੇ ਪਿਓ ਨੇ ਵੀਡੀਓ ਬਣਾ ਕੇ ਤੈਨੂੰ ਮੇਰੇ ਖਿਲਾਫ ਭੜਕਾਤਾ।
ਵੇਖ ਲਾ, ਹਜੇ ਵੀ ਨਹੀਂ ਹਟਦੀ ਵਹਿਬਤਾ ਕਰਨ ਨੂੰ, ਇਹਦੀਆਂ ਚਾਲਾਂ ਜਾਂਦੀਆਂ ਨਹੀਂ ਇਹਦੇ ਅੰਦਰੋਂ ਹਨਾ। ਕਿੱਡੇ ਕਿੱਡੇ ਗੱਪ ਮਾਰਦੀ ਆ ਵੀ ਜਿਹੜੇ ਸਾਡੇ ਕੋਲ ਸਬੂਤ ਆ ਕਿ ਉਹੀ ਆ ਉਹ।
ਨਹੀਂ ਫਿਰ ਉਹ ਕਿਉਂ ਬੋਲ ਰਹੀ ਐ ਐਵੇਂ? ਕੋਈ ਨਾ ਕੋਈ ਗੱਲ ਤਾਂ ਹੋਊਗੀ ਜੇ ਉਹ ਬੋਲਦੀ ਆ।
ਅੱਛਾ, ਫਿਰ ਤੁਹਾਨੂੰ ਉਹ ਤੇ ਯਕੀਨ ਹੋ ਹੀ ਗਿਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਤੁਸੀਂ ਉਹਦੀਆਂ ਗੱਲਾਂ 'ਚ ਆ ਹੀ ਜਾਣਾ।
ਉਹ ਯਕੀਨ ਵਾਲੀ ਗੱਲ ਨਹੀਂ, ਫਿਰ ਉਹ ਇੰਨੇ ਦਾਅਵੇ ਨਾਲ ਕਿਵੇਂ ਕਹੀ ਜਾਂਦੀ ਐ ਵੀ ਮਨਿੰਦਰ ਦੇ ਖਿਲਾਫ ਮੇਰੇ ਕੋਲ ਸਬੂਤ ਆ।
ਅੱਛਾ, ਉਹ ਤਾਂ ਦਾਅਵੇ ਨਾਲ ਐਵੇਂ ਕਹਿੰਦੀ ਸੀ ਉਦੋਂ ਪਹਿਲਾਂ ਵੀ ਐ ਪੂਰੇ ਕੌਨਫੀਡੈਂਸ ਨਾਲ ਵੀ ਹਾਂ ਇਹਦੀ ਗੱਲ ਆ ਮਨਿੰਦਰ ਨਾਲ, ਨਿਕਲੀ ਕੋਈ ਸੱਚੀ ਗੱਲ? ਗੱਲ ਤਾਂ ਆਪ ਕਰੀ ਫਿਰਦੀ ਸੀ ਉਹਦੇ ਨਾਲ ਹੈ। ਫਿਰ ਤੁਹਾਨੂੰ ਕਾਹਤੋਂ ਚਾਹਾਂ 'ਚ ਜ਼ਹਿਰਾਂ ਪਾ ਪਾ ਫੜਾਉਂਦੀ ਸੀਗੀ ਜੇ ਸੱਚੀ ਸੀ ਏਡੀ ਤਾਂ?
ਉਹ ਯਾਰ ਇਹੀ ਤਾਂ ਗੱਲ ਐ, ਪਰ ਹੁਣ ਮੈਨੂੰ ਐ ਨਹੀਂ ਸਮਝ ਲੱਗਦੀ ਵੀ ਉਹ ਚਾਹੁੰਦੀ ਕੀ ਆ, ਕਿਉਂ ਮੈਨੂੰ ਬਾਰ-ਬਾਰ ਫੋਨ ਕਰਦੀ ਐ।
ਚਾਹਣਾ ਕੀ ਆ? ਆ ਕੋਠੀ, ਆ ਜ਼ਮੀਨ ਜਾਇਦਾਦ, ਸਾਰਾ ਕੁਝ ਚਾਹੁੰਦੀ ਆ, ਹੋਰ ਕਾਹਦੇ ਮਾਰੇ ਆਈ ਸੀ ਉਹ ਇੱਥੇ? ਹਜੇ ਤੱਕ ਵੀ ਤੁਹਾਨੂੰ ਨਹੀਂ ਪਤਾ ਲੱਗਿਆ, ਹਜੇ ਵੀ ਉਹਦੀਆਂ ਗੱਲਾਂ 'ਤੇ ਯਕੀਨ ਕਰਨ ਨੂੰ ਬੈਠੇ ਹੋ ਤੁਸੀਂ।
ਮੇਰੀ ਗੱਲ ਸੁਣ ਯਾਰ, ਠੀਕ ਹੈ, ਮੈਂ ਵਕੀਲ ਨਾਲ ਗੱਲ ਕਰੀ ਵੀ ਹੈ, ਯਕੀਨ ਤਾਂ ਮੈਂ ਕਿਸੇ ਤੇ ਨਹੀਂ ਕਰਦਾ, ਸਿੱਧੀ ਜੀ ਗੱਲ ਇਹ ਹੈ। ਵਕੀਲ ਨੂੰ ਮੈਂ ਪੁੱਛਿਆ ਸੀ ਅੱਜ, ਮੈਂ ਕਿਹਾ ਵੀ ਸਭ ਦੱਸੋ ਵੀ ਕਿੰਨਾ ਟਾਈਮ ਲੱਗੂਗਾ ਹੋਰ ਨਹੀਂ ਹੈ ਨਾ। ਉਹ ਕਹਿੰਦਾ ਵੀ ਤੁਸੀਂ ਜਿੰਨਾ ਚਿਰ ਉਹਨੂੰ ਕਹਿ ਕੇ ਸਰਪੰਚ ਨੂੰ ਲਿਜਾ ਕੇ ਤੁਸੀਂ ਜਾ ਕੇ ਇੱਥੇ ਪੇਪਰਾਂ ਤੇ ਸਾਈਨ ਨਹੀਂ ਕਰਵਾਉਂਦੇ, ਠੀਕ ਹੈ, ਓਨਾ ਚਿਰ ਤੁਹਾਡਾ ਤਲਾਕ ਨਹੀਂ ਹੋ ਸਕਦਾ।
ਤੇ ਉਹ ਸਾਈਨ ਕਰਦੀ ਨਹੀਂ ਪੇਪਰਾਂ ਤੇ, ਮੈਨੂੰ ਪਤਾ ਉਹਦਾ, ਉਹ ਨਹੀਂ ਕਰਦੀ ਸਾਈਨ। ਤੁਹਾਨੂੰ ਪਤਾ ਵੀ ਉਹਨੂੰ ਲਾਲਚ ਆ ਸਾਰੇ ਕਾਸੇ ਦਾ, ਉਹ ਕਿਉਂ ਛੱਡੂਗੀ ਸਾਰਾ ਕੁਝ, ਮੈਨੂੰ ਐਂ ਦੱਸੋ।
ਐਂ ਕਰਦੇ ਆ ਫਿਰ, ਧਮਕੀ ਦੇ ਦਿੰਦੇ ਆ ਉਹਨੂੰ ਵੀ ਤੇਰੀ ਕੁੜੀ ਨੂੰ ਅਸੀਂ ਮਾਰ ਦੇਣੀ, ਪੇਪਰਾਂ ਤੇ ਸਾਈਨ ਕਰਦੇ।
ਨਹੀਂ ਡਰਦੀ ਉਹ ਇਸ ਧਮਕੀਆਂ ਤੋਂ। ਜੇ ਉਹ ਕੁੜੀ ਨੂੰ ਮੋਹ ਕਰਦੀ ਹੁੰਦੀ ਨਾ, ਤੇ ਜਦੋਂ ਕੁੜੀ ਜੰਮੀ ਸੀ ਤਾਂ ਮੇਰੇ ਕੋਲ ਨਾ ਸਿੱਟਦੀ। ਹੁਣ ਤਾਂ ਮੋਹ ਹੈ ਹੀ ਨਹੀਂ। ਉਹਨੇ ਇੱਕ ਵਾਰੀ ਵੀ ਫੋਨ ਲਾ ਕੇ ਪੁੱਛਿਆ ਵੀ ਮੇਰੀ ਕੁੜੀ ਕਿਵੇਂ ਆ ਭਾਈ, ਮੇਰੀ ਕੁੜੀ ਮੇਰੇ ਕੋਲ ਛੱਡ ਜੋ? ਕੀਤਾ ਉਹਨੇ ਇੱਕ ਵਾਰੀ ਫੋਨ? ਉਹਨੂੰ ਉਹਨੂੰ ਆਪਦੇ ਜਵਾਕ ਨਾਲ ਮੋਹ ਨਹੀਂ ਹੈਗਾ, ਉਹਨੂੰ ਮੋਹ ਹੈਗਾ ਜ਼ਮੀਨ ਜਾਇਦਾਦ ਨਾਲ।
ਫਿਰ ਹੁਣ ਫਿਰ ਹੁਣ ਕਰਿਆ ਕੀ ਜਾਵੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ।
ਤੁਸੀਂ ਤਾਂ ਇੱਕ ਦਿਨ ਜਾ ਕੇ ਉਹਦੇ ਵੱਲ ਦੇ ਹੋਗੇ ਵੀ ਦੱਸੀ ਕੋਈ ਗੱਲ ਹੈਗੀ ਤਾਂ, ਜੇ ਇੱਕ ਅੱਧੀ ਵਾਰ ਹੋਰ ਉਹਨੇ ਕੋਈ ਗੱਲ ਕਰਤੀ ਤੁਸੀਂ ਤਾਂ ਜਮਾਂ ਉਹਦੇ ਪੱਖ ਦੇ ਹੋ ਜਾਓਗੇ, ਦੁਬਾਰੇ ਉਹਨੂੰ ਘਰੇ ਲਿਆਉਂਗੇ।
ਉਹ ਨਹੀਂ ਲੈ ਕੇ ਆਉਂਦਾ ਘਰੇ ਹੋਇਆ, ਪਾਗਲ ਤਾਂ ਨਹੀਂ ਮੈਂ, ਜਿੰਨਾ ਚਿਰ ਮੈਨੂੰ ਕੋਈ ਸੱਚੀ ਗੱਲ ਪਤਾ ਨਹੀਂ ਲੱਗਦੀ। ਹਲੇ ਹੁਣ ਮੈਨੂੰ ਪਤਾ ਹੈ ਵੀ ਤੇਰੀ ਕੋਈ ਗਲਤੀ ਨਹੀਂ ਹੈਗੀ, ਪਰ ਮੈਂ ਤੈਨੂੰ ਕਿਉਂ ਬੋਲੂੰਗਾ ਉਹਦੇ ਮਗਰ ਲੱਗ ਕੇ?
ਤੁਸੀਂ ਤਾਂ ਪਾਗਲ ਨਹੀਂ ਹੈਗੇ, ਪਰ ਉਹ ਤਾਂ ਪਾਗਲ ਮਿੰਟਾਂ 'ਚ ਬਣਾ ਜਾਂਦੀ ਹੈ ਨਾ ਸਾਰਿਆਂ ਨੂੰ। ਬਹੁਤ ਚੰਟ ਆ ਉਹੋ ਜਿਹੀ ਉਹਦੀ ਮਾਂ।
ਚੱਲ ਕੋਈ ਨਾ ਯਾਰ, ਐਵੇਂ ਨਹੀਂ ਮੈਂ ਯਕੀਨ ਕਰਦਾ ਕਿਸੇ ਤੇ ਵੀ, ਮੈਨੂੰ ਸਾਰਾ ਕੁਝ ਦਿਖਦਾ ਹੀ ਹੈ, ਜਵਾਕ ਨਹੀਂ ਹੈਗਾ ਮੈਂ।
ਨਾ ਤੁਸੀਂ ਉਹਨੂੰ ਕਿਹਾ ਨੀ ਮੈਨੂੰ ਐ ਵੀ ਤੂੰ ਸਾਦੀ ਹੈਗੀ, ਫੋਨ ਲਵਾ ਲਾ ਕਿਸੇ ਤੋਂ, ਵੀ ਤੇਰਾ ਕੀ ਮਤਲਬ ਬਣਦਾ ਕਿ ਜਦੋਂ ਤੈਨੂੰ ਘਰੋਂ ਹੀ ਕੱਢਤਾ?
ਕਹਿ ਤਾ ਉਹਨੂੰ ਮੈਂ ਕਹਿਤਾ ਵੀ ਮੈਨੂੰ ਫੋਨ ਜੇ ਲਵਾਉਣੇ ਬੰਦ ਕਰ ਦੇ, ਠੀਕ ਹੈ? ਜੇ ਹੁਣ ਦੁਬਾਰਾ ਫੋਨ ਆਇਆ ਨਾ ਵੀ ਇਹ ਸਾਰਾ ਕੁਝ ਵੀ ਮੈਂ ਵਕੀਲ ਨੂੰ ਦੱਸੂਗਾ, ਸਾਰਾ ਕੁਝ ਉਹਦੇ ਵਿੱਚ ਲਿਖ ਕੇ ਲਾਵਾਂਗੇ ਵੀ ਜਾਣ ਜਾਣ ਕੇ ਫੋਨ ਲਾਉਂਦੀ ਹੈ।
ਮੇਰੀ ਗੱਲ ਸੁਣੋ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ, ਤੁਹਾਨੂੰ ਅੱਜ ਉਹਨੇ ਫੋਨ ਕਰਕੇ ਸੱਦਿਆ, ਕੱਲ ਨੂੰ ਫੇਰ ਸੱਦ ਲਿਆ, ਕੋਈ ਚਾਰ ਬੰਦੇ ਲੈ ਕੇ ਨਾਲ ਖੜੀ ਹੋਵੇ ਤੁਹਾਨੂੰ।
ਹੁਣ ਜਾਂਦੇ ਨਹੀਂ ਆਪਾਂ, ਪਾਗਲ ਥੋੜੀ ਹੁਣ ਆਪਾਂ ਜਾਂਦੇ ਨਹੀਂ।
ਤੁਸੀਂ ਕਿਸੇ ਨੂੰ ਨਾਲ ਲੈ ਕੇ ਗਏ ਸੀ? ਮੈਂ ਤੁਹਾਨੂੰ ਕਿਹਾ ਸੀ।
ਇਕੱਲਾ ਹੀ ਗਿਆ ਸੀ ਮੈਂ ਕਿਹਨੂੰ ਨਾਲ ਲੈ ਕੇ ਜਾਣਾ?
ਬਹੁਤ ਵਧੀਆ ਗੱਲ ਆ। ਹਾਂ, ਤੁਹਾਨੂੰ ਕਿਹੜਾ ਕਿਸੇ ਫਿਕਰ ਹੈਗੀ ਨਾ ਜਵਾਕਾਂ ਦੀ ਨਾ ਮੇਰੀ, ਜੇ ਉੱਥੇ ਕੁਝ ਕਰ ਦਿੰਦੇ ਤੁਹਾਨੂੰ ਫੇਰ?
ਕੱਲੀ ਸੀ ਉਹ, ਉਹਦੇ ਨਾਲ ਕਿਹੜਾ ਕੋਈ ਸੀਗਾ?
ਤੇ ਕੋਈ ਪਤਾ ਹੀ ਹੁੰਦਾ ਇਹੋ ਜਿਹੀ ਤੀਵੀਂ ਦਾ।
ਚੱਲ ਕੋਈ ਗੱਲ ਨਹੀਂ ਯਾਰ, ਹੈ ਤੇਰੇ ਕੋਲੇ ਬੈਠਣਾ ਹੁਣ ਇਹੀ ਬਹੁਤ ਆ, ਦੇਖੀ ਜਾਊਗਾ ਜਿਹੜਾ ਕੁਝ ਹੋਣਾ। ਬੇਬੇ ਕਿੱਥੇ ਆ?
ਪਤਾ ਨਹੀਂ ਬੇਬੇ, ਸੱਚ ਪਤਾ ਕੀ ਨਹੀਂ, ਬੇਬੇ ਨੂੰ ਤਾਂ ਸਵੇਰ ਪਤਾ ਨਹੀਂ ਕਿਹਦਾ ਫੋਨ ਆ ਗਿਆ, ਸਵੇਰ ਦੀ ਗਈ ਹੋਈ ਆ, ਨਾ ਮੈਨੂੰ ਦੱਸਿਆ। ਤੁਹਾਨੂੰ ਪਤਾ ਜੇ ਮੈਂ ਕੁਝ ਪੁੱਛਦੀ ਆ, ਮੈਂ ਤਾਂ ਸਿੱਧੇ ਮੂੰਹ ਬੋਲਦੀ ਨਹੀਂ ਹੈਗੀ। ਬੇਬੇ ਕਹਿੰਦੀ ਤੂੰ ਤੇਰਾ ਕੀ ਮਤਲਬ ਮੈਨੂੰ ਪੁੱਛਣ ਦਾ, ਜਿੱਥੇ ਮਰਜ਼ੀ ਜਾਵਾਂ ਕਹਿੰਦੀ ਮੈਂ।
ਕਿਉਂ?
ਹਾਂ।
ਚੱਲ ਕੋਈ ਨਾ, ਆ ਜਾਊਗੀ। ਤੂੰ ਐਂ ਕਰ, ਰੋਟੀ ਬਣਾ ਯਾਰ, ਭੁੱਖ ਬਹੁਤ ਲੱਗੀ ਪਈ ਐ।
ਰੋਟੀ ਤਾਂ ਬਣੀ ਪਈ ਆ, ਰੋਟੀ ਤਾਂ ਮੈਂ ਲੈ ਆਉਣੀ ਆ। ਤੁਸੀਂ ਹੋਰ ਹੀ ਟੈਨਸ਼ਨ ਜੀ ਚ ਪਾਤਾ ਵੀ ਦੇਖ ਲੈ ਹਜੇ ਵੀ ਨਹੀਂ ਵਿਆਪਤਾ ਕਰਨੋਂ ਹਟਦੀ, ਮੇਰੇ ਖਿਲਾਫ ਹਜੇ ਵੀ ਇੰਨਾ ਕੁਝ ਬੋਲਦੀ ਆ।
ਤੂੰ ਫਿਕਰ ਨਾ ਕਰ, ਸਾਰਾ ਕੁਝ ਛੱਡ ਦੇ ਮੇਰੇ ਤੇ, ਮੈਂ ਆਪੇ ਹੱਲ ਕਰ ਲੂੰਗਾ। ਤੂੰ ਜਵਾਕਾਂ ਨੂੰ ਸਾਂਭ। ਕਿੱਥੇ ਆ ਗੁਰਨੂਰ, ਕਰਦਾ ਕੀ ਆ ਉਹ?
ਉਹ ਕੁਛ ਨਹੀਂ, ਜਵਾਕ ਤਾਂ ਖੇਡੀ ਜਾਂਦਾ ਆਪਦੀਆਂ ਭੈਣਾਂ ਨਾਲ।
ਤੈਨੂੰ ਕਿੰਨੇ ਵਾਰੀ ਕਿਹਾ ਵੀ ਜਵਾਕ ਨੂੰ ਐ ਨਾ ਛੱਡਿਆ ਕਰ, ਹੈ ਉਹਦਾ ਧਿਆਨ ਰੱਖ ਲੈ, ਬਸ ਇਹੀ ਬਹੁਤ ਆ, ਬਾਕੀ ਸਾਰੇ ਕੰਮ ਮੈਂ ਆਪੇ ਕਰ ਲੂੰਗਾ।
ਧਿਆਨ ਤਾਂ ਰੱਖੀ ਜਾਂਦੀ ਆ, ਉਹਨੂੰ ਕੁੜੀਆਂ ਕੋਲ ਬੈਠਾ ਉਹ ਤੇ ਖੇਡੀ ਜਾਂਦਾ ਜਵਾਕ।
ਖੇਡੀ ਜਾਂਦਾ, ਜਾ ਜਾ ਫੜਾ ਰੋਟੀ ਫੜਾ ਦੇ ਨਾਲੇ ਮੈਨੂੰ। ਐਂ ਕਰ।
ਹਾਂ।
ਪ੍ਰੀਤ ਆਈ ਆ ਕਿ ਆਈ ਨਹੀਂ?
ਨਾ, ਆਈ ਨਹੀਂ ਹੈਗੀ ਹਜੇ ਤੱਕ ਉਹ।
ਕਮਾਲ ਆ ਯਾਰ, ਹੈ ਇਹ ਜਿਹਾ ਤੂੰ ਉਹਨੇ ਤੇ ਯਕੀਨ ਕੀਤਾ, ਕਿੱਥੇ ਗਈ ਆ ਕਿੱਥੇ ਨਹੀਂ, ਕੀ ਪਤਾ ਕਿੰਨੇ ਦਿਨ ਹੋ ਗਏ ਉਹਨੂੰ ਗਈ ਨੂੰ।
ਉਹ ਤੁਹਾਨੂੰ ਦੱਸਿਆ ਤਾਂ ਸੀਗਾ ਵੀ ਉਹਦਾ ਰੌਲਾ ਪਿਆ ਹੋਇਆ ਵਿਚਾਰੀ ਦਾ, ਹੁਣ ਕੀ ਪਤਾ ਕੀ ਨਿਬੜੂ, ਉਹਨੇ ਤਾਂ ਫੋਨ ਵੀ ਨਹੀਂ ਕੀਤਾ ਮੈਨੂੰ।
ਤੁਹਾਡੀ ਨਾ ਬੁੜੀਆਂ ਦੀ ਇਹੋ ਜਿਹੀ ਗੱਲਬਾਤ ਹੁੰਦੀ ਹੈ। ਕੋਈ ਗੱਲ ਨਹੀਂ, ਆ ਜਾਣ ਦੇ ਉਹਨੂੰ, ਉਹਦੇ ਨਾਲ ਤਾਂ ਮੈਂ ਕਰੂੰਗਾ ਗੱਲ ਹੁਣ।
ਤੁਸੀਂ ਗੱਲ ਕੀ ਕਰਨੀ, ਉਹ ਤਾਂ ਪਹਿਲਾਂ ਵਿਚਾਰੀ ਦੁੱਖਾਂ ਦੀ ਮਾਰੀ ਆ।
ਕੀ ਦੁੱਖਾਂ ਦੀ ਮਾਰੀ ਐ? ਤੇਰੀ ਜਮਾਂ ਹੀ ਹੱਦ ਹੋਈ ਪਈ ਐ। ਹੈਂ ਸਾਰੇ ਕੰਮ ਉਹ ਪਿਆ ਦੇ ਕਰਨ ਵਾਲੇ, ਗੋਹਾ ਕੂੜਾ ਸਿੱਟਣ ਵਾਲਾ ਪਿਆ ਸਾਰਾ।
ਅੱਛਾ, ਬੰਦੇ ਨਾਲ ਕੰਮ ਨਾਲ ਹੀ ਵਰਤੀਦਾ ਹੁੰਦਾ, ਕੰਮ ਤਾਂ ਵਿਚਾਰੀ ਸਾਰਾ ਕਰਦੀ ਆ ਉਹ।
ਲੱਗਦੀ ਕੀ ਆ ਆਪਣੀ ਉਹ?
ਕੁਛ ਇਨਸਾਨੀਅਤ ਦੇ ਨਾਮ ਤੇ ਰੱਖੀ ਹੋਈ ਆਪਾਂ।
ਆਪਾਂ ਕੀ ਤੂੰ ਰੱਖੀ ਐ, ਤੇਰੇ ਕਹਿਣ ਤੇ ਰੱਖੀ ਐ ਮੈਂ ਸਿਰਫ, ਇਹ ਨਾ ਭੁੱਲ, ਠੀਕ ਐ ਨਾ? ਤੂੰ ਯਕੀਨ ਕੀਤਾ ਉਹ ਤੇ ਮੈਂ ਨਹੀਂ।
ਮੈਂ ਮੰਨਦੀ ਆ ਮੈਂ ਯਕੀਨ ਕੀਤਾ ਤਾਂ ਫਿਰ ਕੀ ਹੋ ਗਿਆ, ਕਿਸੇ ਗਰੀਬ ਦੀ ਹੈਲਪ ਹੀ ਕੀਤੀ ਆਪਾਂ।
ਹਾਂ, ਹੈਲਪ ਕੀਤੀ ਐ।
ਚਲ ਕੋਈ ਨਾ, ਮੈਂ ਜਾਨੀ ਆ, ਉੱਥੇ ਹੀ ਆ ਜਾਓ ਫਿਰ।
ਸਮਝ ਨਹੀਂ ਲੱਗਦੀ ਮੈਨੂੰ ਕਰਦੀ ਕੀ ਫਿਰਦੀ ਐ, ਹੈਲਪ ਕੀਤੀ ਐ ਇਹਨੇ।
ਯਾਰ ਪਤਾ ਨਹੀਂ ਸਹੀ ਹੈ ਕਿ ਗਲਤ ਹੈ ਗੱਲ।
ਕੀ ਹੋ ਗਿਆ, ਇੰਜ ਬੈਠੇ ਹੋ? ਕੋਈ ਗੱਲ ਹੈ?
ਓਏ ਹੋਣਾ ਤਾਂ ਕੀ ਆ ਯਾਰ, ਉਹੀ ਚਿੱਤਮਣੀ ਜੀ ਲੱਗੀ ਪਈ ਆ ਜਿੱਤ ਨੂੰ ਯਾਰ।
ਨਾ ਕੀ ਗੱਲ ਹੋ ਗਈ, ਕਿਉਂ ਲੱਗੀ ਪਈ ਆ?
ਮੇਰੀ ਗੱਲ ਸੁਣ ਯਾਰ, ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਕੁਝ ਗਲਤ ਕਰੀ ਜਾਂਦੇ ਆ, ਹੈ ਨਹੀਂ?
ਹੂੰ। ਗਲਤ?
ਜਦੋਂ ਕੁਝ ਗਲਤ ਹੋਣ ਵਾਲਾ ਹੋਵੇ ਨਾ, ਉਦੋਂ ਮੈਨੂੰ ਐ ਮਨ ਜਾ ਮੇਰਾ ਦੱਸਣ ਲੱਗ ਜਾਂਦਾ ਵੀ ਘਬਰਾਹਟ ਜੀ ਹੋਣ ਲੱਗ ਜਾਂਦੀ ਆ ਮੈਨੂੰ।
ਉਹ ਤਾਂ ਮੈਂ ਸਮਝਦੀ ਆ, ਕਾਹ ਤੋਂ ਹੋਈ ਜਾਂਦੀ ਘਬਰਾਹਟ, ਐ ਤਾਂ ਦੱਸੋ ਕੀ ਗਲਤ ਲੱਗੀ ਜਾਂਦਾ ਤੁਹਾਨੂੰ, ਵੀ ਕੀ ਆਪਾਂ ਗਲਤ ਕਰੀ ਜਾਂਦੇ ਆ?
ਯਾਰ ਮੇਰੀ ਗੱਲ ਸੁਣ, ਵੀ ਚੱਲ ਠੀਕ ਆ, ਉਹਨਾਂ ਨੇ ਆਪਾਂ ਨੂੰ ਜਵਾਕੜੀ ਗੋਦ ਪਾਤੀ ਹੈ।
ਹੂੰ।
ਤੇ ਆਪਣੇ ਕੋਲੇ ਕੀ ਆ? ਕੱਲੀਆਂ ਤਨਖਾਹਾਂ ਹੀ ਆ ਜਾਂ ਘਰ ਆ, ਹੋਰ ਕੀ ਆ ਆਪਣੇ ਕੋਲੇ?
ਹਾਂਜੀ।
ਹੈ ਜ਼ਮੀਨ ਉਹ ਦੱਬੀ ਬੈਠੇ ਆ ਸਾਰੀ।
ਹਾਂਜੀ।
ਤੇ ਫੇਰ ਇਹ ਵੀ ਸੋਚ, ਚੱਲ ਠੀਕ ਆ, ਆਪਾਂ ਜਵਾਕੜੀ ਤੋਂ ਮੂੰਹ ਨਹੀਂ ਫੇਰਦੇ, ਠੀਕ ਆ, ਪਾਲ ਵੀ ਲਵਾਂਗੇ, ਸਾਰਾ ਕੁਝ ਹੋ ਜਾਊਗਾ, ਪਰ ਤੂੰ ਐਂ ਵੀ ਦੇਖ ਯਾਰ, ਇਨ ਫਿਊਚਰ ਬਾਈ ਚਾਂਸ ਰੱਬ ਨਾ ਕਰੇ ਕੋਈ ਨੀਕੀ ਹੋ ਜੇ, ਜਵਾਕ ਦੇ ਗਾਂ ਫਿਊਚਰ ਖਾਤਰ ਕੁਛ ਨਾ ਕੁਛ ਤਾਂ ਹੋਵੇ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਨੂੰ ਸਾਫ਼-ਸਾਫ਼ ਦੱਸੋ ਨਾ।
ਉਹ ਯਾਰ ਕਹਿਣਾ ਤਾਂ ਮੈਂ ਐਂ ਚਾਹਣਾ, ਦੇਖ ਆਪਾਂ ਕਹਿ ਤਾਂ ਆਏ ਲਾਡੀ ਕਿਆਂ ਨੂੰ ਵੀ ਚੱਲ ਆਪਾਂ ਕੇਸ ਵਾਪਸ ਲੈ ਲਾਂਗੇ, ਹਨਾ?
ਹੂੰ।
ਪਰ ਯਾਰ ਤੀਜੇ ਹਿੱਸੇ ਵਾਲੀ ਗੱਲ ਤੇ ਉਹਨਾਂ ਨੇ ਵੀ ਨਹੀਂ ਕੋਈ ਹਾਮੀ ਭਰੀ, ਹਨਾ? ਮੇਰੇ ਹਿਸਾਬ ਨਾਲ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਯਾਰ ਉਹ ਜ਼ਮੀਨ ਦੇ ਮਾਰੇ ਕੁੜੀ ਦੇਤੀ ਉਹਨਾਂ ਨੇ ਆਪਾਂ ਨੂੰ, ਹੈ।
ਓਹੋ ਜੀ, ਹਾਮੀ ਕਿਉਂ ਨਹੀਂ ਭਰੀ? ਲਾਡੀ ਨੇ ਕਹਿ ਤੇ ਦੱਸੀ, ਚੱਲ ਮੈਂ ਮੰਮੀ ਨਾਲ ਗੱਲ ਕਰਕੇ ਦੱਸੂਗਾ।
ਉਹ ਯਾਰ ਮੰਮੀ ਨੇ ਉਹਨਾਂ ਨੇ ਜਵਾਕੜੀ ਬਾਰੇ ਤਾਂ ਗੱਲ ਕਰੀ ਨਹੀਂ, ਜ਼ਮੀਨ ਵੇਲੇ ਉਹ ਮੰਮੀ ਨਾਲ ਗੱਲ ਕਰੂਗਾ। ਉਹਦੀ ਮਾਂ ਤਾਂ ਆਪਾਂ ਨੂੰ ਹੀ ਨਹੀਂ ਪਸੰਦ ਕਰਦੀ, ਉਹ ਕਿੱਥੋਂ ਯਾਰ ਜਵਾਕੜੀ ਦੇ ਨਾਂ ਕੁਛ ਕਰਨ ਦੇ ਦੂ?
ਨਹੀਂ ਨਹੀਂ ਜੀ, ਤੁਹਾਨੂੰ ਹੀ ਲੱਗਦਾ, ਨਾਲੇ ਵੀ ਜਵਾਕ ਜ਼ਮੀਨ ਪਿੱਛੇ ਥੋੜੀ ਦਿੱਤਾ ਆਪਾਂ ਨੂੰ, ਉਹ ਤਾਂ ਮਨਿੰਦਰ ਨੇ ਆਪਾਂ ਨੂੰ ਪਹਿਲਾਂ ਹੀ ਕਹਿ ਰੱਖਿਆ ਸੀਗਾ।
ਉਹ ਯਾਰ ਕਹਿ ਤਾਂ ਰੱਖਿਆ ਸੀਗਾ, ਪਰ ਫੇਰ ਵੀ ਕਿਤੇ ਨਾ ਕਿਤੇ ਨਾ ਮੇਰੇ ਦਿਮਾਗ 'ਚ ਤਾਰ ਵੱਜਦੀ ਆ ਗੱਲ ਦੀ ਵੀ ਯਾਰ ਮਨਿੰਦਰ ਤਾਂ ਚੱਲ ਮੰਨਿਆ ਆਪਾਂ ਭੋਲੀ ਆ, ਉਹ ਤਾਂ ਆਪਣੇ ਤੋਂ ਪਾਰ ਵੀ ਨਹੀਂ ਹੈਗੀ, ਠੀਕ ਆ, ਪਰ ਲਾਡੀ ਵਰਗੇ ਤੈਨੂੰ ਪਤਾ ਨਹੀਂ ਬਹੁਤ ਹੋਰ ਹਿਸਾਬ ਦੇ ਆ ਮਾਂ ਪੁੱਤ। ਉਹ ਮੈਂ ਕਹਿੰਦਾ ਕਿਸੇ ਸਿਆਣੇ ਬੰਦੇ ਨਾਲ ਗੱਲ ਕਰੀਏ।
ਤੁਸੀਂ ਨਾ ਐਵੇਂ ਬਾਹਲਾ ਸੋਚੀ ਜਾਂਦੇ ਹੋ। ਨਾਲੇ ਉਹੀ ਗੱਲ ਕਿਉਂ ਵਧਾਈ ਹੈ, ਜਦੋਂ ਆਪਾਂ ਜ਼ਬਾਨ ਹੀ ਕੀਤੀ ਹੋਈ ਹੈ ਵੀ ਸਾਨੂੰ ਕੁੜੀ ਦੇ ਦਿਓ, ਅਸੀਂ ਜ਼ਮੀਨ ਦੇ ਦਾਂਗੇ ਤੁਹਾਨੂੰ ਸਾਰੇ, ਨਾਲੇ ਆਪਾਂ ਕੇਸ ਵਾਪਸ ਕਰਨ ਦੀ ਗੱਲ ਨਹੀਂ ਕੀਤੀ ਲਾਡੀ ਨਾਲ।
ਉਹ ਯਾਰ ਜ਼ਮੀਨ ਕਿਹਦੀ ਆ? ਜ਼ਮੀਨ ਵੀ ਤਾਂ ਮੇਰੀ ਆ।
ਜ਼ਮੀਨ ਤਾਂ ਹੈਗੀ ਆਪਣੀ ਆ, ਫਿਰ ਵੀ ਯਾਰ ਐ ਭੈੜਾ ਜਿਹਾ ਲੱਗਦਾ, ਦੇਖੀ ਆਪਾਂ ਨਾਲੇ ਆਖਣਗੇ ਜਵਾਕ ਵੀ ਲੈ ਲਿਆ ਤੇ ਨਾਲੇ ਕੇਸ ਵੀ ਵਾਪਸ ਨਹੀਂ ਲਿਆ।
ਓਹੋ, ਉਹ ਮੋਟੇ ਦਿਮਾਗ ਦੇ, ਜੇ ਜ਼ਮੀਨ ਲਵਾਂਗੇ ਫੇਰ ਕਿਹਦੇ ਖਾਤਰ ਲਵਾਂਗੇ ਆਪਾਂ? ਉਹ ਵੀ ਤਾਂ ਕੁੜੀ ਖਾਤਰ ਹੀ ਲਵਾਂਗੇ ਆਪਾਂ, ਦੱਸ ਕਿਹਨੂੰ ਦੇਣੀ ਆ ਹੋਰ ਜ਼ਮੀਨ ਉਹ? ਇੰਨਾ ਤਾਂ ਹੈਗਾ ਵੀ ਚੱਲ ਜਵਾਕੜੀ ਦੀ ਮੇਰ ਹੋ ਜੂ ਸਵੇਰ ਨੂੰ ਚੀਜ਼ ਤੇ।
ਤੇ ਜੇ ਆਪਾਂ, ਮੇਰੀ ਗੱਲ ਸੁਣ, ਜ਼ਮੀਨ ਨੂੰ ਦੇਖੀ ਗਏ, ਕੁੜੀ ਲੈ ਜਾਣਗੇ ਆਪਣੇ ਕੋਲੋਂ ਖੋ ਕੇ।
ਉਹ ਯਾਰ ਨਹੀਂ ਲੈ ਕੇ ਜਾਂਦੇ ਐ, ਜਦੋਂ ਹੁਣ ਗੋਦਨਾਮਾ ਹੀ ਹੋ ਗਿਆ, ਕਿੱਧਰ ਲੈ ਜਾਣਗੇ ਉਹ? ਹੈ ਮੇਰੀ ਗੱਲ ਸੁਣ, ਮੈਂ ਤਾਂ ਐਂ ਕਹਿਣਾ ਵੀ ਮੈਂ ਫੁੱਫੜ ਨੂੰ ਨਾ ਫੋਨ ਕਰਾਂ।
ਫੁੱਫੜ ਨੂੰ? ਚੱਲ ਦੇਖ ਲਓ, ਜੇ ਤੁਸੀਂ ਬਾਹਲਾ ਸੋਚੀ ਜਾਂਦੇ ਕਰਕੇ ਦੇਖ ਲਓ ਫੁੱਫੜ ਕੀ ਕਹਿੰਦਾ, ਸੁਣ ਲਓ ਫੁੱਫੜ ਦੀ ਵੀ।
ਪਤਾ ਕੀ ਗੱਲ ਆ, ਫੁੱਫੜ ਨੂੰ ਸਾਰਾ ਪਤਾ ਆਪਣੇ ਘਰ ਦਾ, ਉਧਰਲੇ ਘਰ ਦਾ ਵੀ ਸਾਰਾ ਪਤਾ ਸੀ।
ਹੂੰ।
ਪਹਿਲਾਂ ਸਾਰੇ ਕੰਮ ਧੰਦੇ ਨਾ ਫੁੱਫੜ ਨੂੰ ਪੁੱਛ ਕੇ ਹੁੰਦੇ ਸੀ ਬਾਪੂ ਵੇਲੇ।
ਅੱਛਾ ਜੀ।
ਹਾਂ ਹੈ, ਫਿਰ ਵੀ ਸਿਆਣਾ ਬੰਦਾ ਰਾਏ ਚੰਗੀ ਦੇਊਗਾ, ਮਾੜੀ ਨਹੀਂ ਦਿੰਦਾ। ਜੇ ਉਹਨੇ ਕਿਹਾ ਵੀ ਕੇਸ ਵਾਪਸ ਲੈ ਲਾ, ਆਪਾਂ ਵਾਪਸ ਲੈ ਲਾਂਗੇ।
ਚਲੋ ਠੀਕ ਹੈ ਜੀ, ਫਿਰ ਕਰਕੇ ਦੇਖ ਲਓ ਤੁਸੀਂ ਫੁੱਫੜ ਨਾਲ ਗੱਲ।
ਹੈ ਹਾਂ ਚਲ ਐਂ ਕਰ, ਮੇਰਾ ਫੋਨ ਪਿਆ ਅੰਦਰ, ਫੋਨ ਲਿਆ ਚੱਕ ਕੇ, ਫਿਰ ਮੈਂ ਫੁੱਫੜ ਨਾਲ ਗੱਲ ਕਰਕੇ ਦੇਖਦਾ।
ਚਲੋ ਮੈਂ ਲਿਆ ਕੇ ਦਿੰਦੀ ਹਾਂ ਫੋਨ ਤੁਹਾਨੂੰ।
ਹੋਰ ਕੀ ਆ ਯਾਰ, ਐਵੇਂ ਜਲਦਬਾਜ਼ੀ ਚ ਇਹ ਤਾਂ ਜਵਾਕਾਂ ਵਾਲੀ ਗੱਲ ਕਰੀ ਜਾਂਦੀ ਆ, ਜਵਾਕ ਗੋਦ ਪਾਤਾ ਜਵਾਕ, ਤੇ ਜੇ ਜਵਾਕ ਖਾਤਰ ਕੁਛ ਰਿਹਾ ਹੀ ਨਾ ਫਿਰ ਦੱਸ ਜਵਾਕ ਦੀ ਜ਼ਿੰਦਗੀ ਖਰਾਬ ਜ਼ਰੂਰੀ ਕਰਨੀ ਆ? ਕਿਰਾਂ ਤਾਂ ਗੱਲ ਕਰੀਏ।
ਨਾ ਗੱਲ ਸੁਣ ਕਮਲੀਏ ਜੀ, ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਤੂੰ ਆਕਾਸ਼ ਕੋਲੇ ਜਾਨੀ ਐ।
ਮੰਮੀ, ਮੈਂ ਰਾਜਪਾਲ ਨਾਲ ਸਲਾਹ ਕੀਤੀ ਸੀ, ਤਾਂ ਹੀ ਤੇ ਮੈਂ ਆਕਾਸ਼ ਕੋਲ ਗਈ ਆ, ਪਰ ਉਹ ਇੱਕ ਇਹੋ ਜਿਹਾ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਤਾ ਨਹੀਂ ਇਹੋ ਜਿਹਾ ਮਨਿੰਦਰ ਨੇ ਕੀ ਘੋਲ ਕੇ ਇਹਨੂੰ ਪਿਆਤਾ ਜਿਹੜਾ ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਦਾ।
ਨਾ ਹੁਣ ਕੋਈ ਦੀਂਦਾ ਨਹੀਂ, ਕੋਈ ਬੇੜਾ ਬੰਨੇ ਲੱਗਦਾ।
ਮੈਨੂੰ ਤਾਂ ਨਹੀਂ ਲੱਗਦਾ ਮੰਮੀ, ਮੈਂ ਤਾਂ ਤੈਨੂੰ ਕਿਹਾ ਵੀ ਕੋਈ ਵੱਡੀ ਸਕੀਮ ਲਾ ਲਾ, ਮੈਨੂੰ ਤਾਂ ਲੱਗਦਾ ਹੁਣ ਮੇਰੇ ਵੱਸ ਗੱਲ ਹੈਗੀ ਆ। ਇੰਨੀ ਵਾਰ ਤਾਂ ਮੈਂ ਉਹਨੂੰ ਮਨਾ ਕੇ ਦੇਖ ਲਿਆ, ਮੇਰੇ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ।
ਨਹੀਂ ਤੂੰ ਤਾਂ ਆਪ ਮਹਾਰੀ ਤੁਰੀ ਫਿਰਦੀ ਐ, ਦੱਸਦੀ ਨਹੀਂ ਪੁੱਛਦੀ ਨਹੀਂ। ਤੂੰ ਮੇਰੇ ਨਾਲ ਤਾਂ ਕੋਈ ਰਾਏ ਕਰ ਲਿਆ ਕਰ ਵੀ ਮੈਂ ਜਾਨੀ ਐ।
ਮੰਮੀ ਤੇਰੇ ਨਾਲ ਰਾਏ ਕਰਕੇ ਮੈਂ ਕੀ ਲਵਾਂ? ਤੂੰ ਕਿਹੜਾ ਮੈਨੂੰ ਕੁਛ ਦੱਸਦੀ ਆ, ਆਪਣੀ ਹੋਰ ਹੀ ਗੱਲਾਂ ਕਰੀ ਜਾਂਦੀ ਆ। ਮੈਂ ਤੈਨੂੰ ਕਿਹਾ ਵੀ ਕੋਈ ਵੱਡੀ ਸਕੀਮ ਲਾ ਲਾ, ਨਾ ਸੁਣਦੀ ਆ ਮੇਰੀ ਗੱਲ? ਉਹ ਤਾਂ ਮੈਨੂੰ ਹੀ ਕੋਸੀ ਜਾਂਦੀ ਆ ਵੀ ਤੇਰੀ ਗਲਤੀ ਆ, ਤੇਰੀ ਗਲਤੀ ਆ। ਮੰਨ ਲਿਆ ਚੱਲ ਮੇਰੀ ਗਲਤੀ ਆ, ਹੁਣ ਸੁਧਾਰਨਾ ਤਾਂ ਤੇਰੇ ਵੱਸ ਹੀ ਆ।
ਜਦੋਂ ਤੈਨੂੰ ਕਹਿ ਤਾਂ ਦਿੱਤਾ ਵੀ ਕੋਈ ਗੱਲ ਨਹੀਂ, ਕੋਈ ਗੱਲ ਤਾਂ ਰਾਹ ਪਾਵਾਂਗੀ। ਉਹ ਰਾਜਪਾਲ ਆਇਆ ਸੀ ਨਾਲੇ, ਜਿਹੜਾ 50,000 ਨਹੀਂ ਰੱਖਿਆ ਸੀ ਆਪਾਂ, ਛੱਤ ਬਦਲਣੀ ਸੀ।
ਕਿਉਂ? ਹਾਂ ਫਿਰ
ਤੇ ਉਹ ਕਹਿੰਦਾ ਕਿ ਪ੍ਰੀਤ ਨੂੰ ਚਾਹੀਦੇ ਆ। ਪ੍ਰੀਤ ਕਹਿੰਦੀ ਵੀ ਭਾਈ ਪੈਸੇ ਦਿਓ ਫੇਰ ਤੁਹਾਡਾ ਕੰਮ ਹੋਊਗਾ।
ਨਾ ਮੇਰੀ ਗੱਲ ਸੁਣ ਮੰਮੀ, ਉਦੋਂ ਤਾਂ ਪ੍ਰੀਤ ਬੜੇ ਐਟੀਟਿਊਡ ਨਾਲ ਕਹਿ ਕੇ ਗਈ ਸੀ ਵੀ ਮੈਂ ਤਾਂ ਕੰਮ ਤੋਂ ਬਾਅਦ ਪੈਸੇ ਲਵਾਂਗੀ, ਹੁਣ ਕੀ ਹੋ ਗਿਆ ਉਹਨੂੰ?
ਨਹੀਂ ਆਹੀ ਤਾਂ ਇਹਨੂੰ ਮਰ ਜਾਣੇ ਨੂੰ ਮੈਂ ਕਿਹਾ ਸੀ ਵੀ ਭਾਈ ਆਪਣੀ ਗੱਲ ਹੋਈ ਸੀ ਵੀ ਅੱਧੇ ਪੈਸੇ ਹੁਣ ਦੇ ਦੇ, ਅੱਧੇ ਬਾਅਦ ਚ ਲਊਂਗੀ। ਹੈਂ ਤੂੰ ਤਾਂ ਪਹਿਲਾਂ ਹੀ ਕਹੀ ਜਾਂਦਾ, ਕਹਿੰਦਾ ਨਹੀਂ ਨਹੀਂ ਆਂਟੀ ਉਹ ਤਾਂ ਕੰਮ ਪੈਸੇ ਲਊਗੀ ਫਿਰ ਕੰਮ ਪੱਕਾ ਕਰ ਦੂਗੀ। ਭਾਈ ਮੈਨੂੰ ਨਹੀਂ ਲੱਗਦਾ ਕਿਤੇ ਰਾਜਪਾਲ ਤਾਂ ਨਹੀਂ 420 ਕਰੀ ਜਾਂਦਾ ਆਪਣੇ ਨਾਲ।
ਲੱਗਦਾ ਤਾਂ ਮੈਨੂੰ ਵੀ ਆਈ ਹੈ ਮੰਮੀ, ਪਹਿਲੇ ਮੇਥੋਂ ਪੈਸੇ ਲੈ ਗਿਆ ਉਹ, 4 ਲੱਖ ਰੁਪਏ ਉਹਨੂੰ ਦਿੱਤਾ ਮੈਂ।
ਹੈਂ ਨਾ ਤੂੰ ਕਿੱਥੋਂ ਦੇਤਾ ਉਹਨੂੰ 4 ਲੱਖ?
ਲੈ ਮੰਮੀ, ਜਦੋਂ ਮੈਂ ਨਾਨਕੇ ਸੀਗੀ ਉਦੋਂ ਮਾਮੇ ਤੋਂ ਫੜ ਕੇ ਉਹਨੂੰ ਮੈਂ ਪੈਸੇ ਦਿੱਤੇ ਵੀ ਚੱਲ ਮੇਰਾ ਕੰਮ ਕਰ ਦੂਗਾ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਇਹ ਕੰਮ ਕਰਨ ਵਾਲੀ ਇਹਦੀ ਹਰਕਤਾਂ ਲੱਗਦੀਆਂ ਨੇ। ਹੁਣ ਤੇਰੇ ਤੋਂ ਪੈਸੇ ਲੈ ਗਿਆ 50,000।
ਓਹੋ ਨਾ ਕਮਲੀਏ, ਤੈਨੂੰ ਲੋੜ ਕੀ ਸੀ ਇਹਨੂੰ 4 ਲੱਖ ਦੇਣ ਦੀ? ਹੈਂ ਮੈਨੂੰ ਤਾਂ ਤੂੰ ਦੱਸ ਦਿੰਦੀ।
ਉਹ ਮੰਮੀ ਨਾਲੇ ਤਾਂ ਕਹਿੰਦਾ ਵਿੱਚ ਹੀ ਮੈਂ ਸਰਦਾਰ ਚੱਕ ਦਾਂਗਾ ਤੇ ਵਿੱਚ ਹੀ ਉਹਦੇ ਜਵਾਕ ਨੂੰ ਮਾਰ ਦਾਂਗਾ।
ਹਾਂ
ਨਾ ਸਰਦਾਰ ਚੱਕਿਆ ਨਾ ਜਵਾਕ ਨੂੰ ਮਾਰਿਆ, ਦੱਸ ਹੁਣ ਮੈਂ ਕੀ ਕਹਾਂ ਇਹਨੂੰ?
ਮੈਨੂੰ ਨਹੀਂ ਲੱਗਦਾ ਵੀ ਇਹ ਆਪਣਾ ਕੰਮ ਕਰੂਗਾ, ਠੀਕ ਹੈ ਨਾ? ਮੈਂ ਸਰਪੰਚ ਕੋਲੇ ਮੈਨੂੰ ਤਾਂ ਕਈ ਦਿਨ ਹੋ ਗਏ ਗੇੜੇ ਮਾਰਦੀ ਨੂੰ, ਹੈਂ ਉਹ ਨਹੀਂ ਕੋਈ ਰਾਹ ਪਾਉਂਦਾ ਗੱਲ।
ਮੰਮੀ ਤੂੰ ਫਿਰ ਉਹਦੇ ਮਗਰ ਕਿਉਂ ਨਹੀਂ ਪੈਂਦੀ ਹੈਗੀ? ਜਦ ਮੈਂ ਤੈਨੂੰ ਕਿਹਾ ਵੀ ਪਿੰਡ ਦਾ ਕੋਈ ਸਾਂਝਾ ਬੰਦਾ ਲੈ ਜਾ ਕੇ ਉਹਨਾਂ ਦੇ ਘਰੇ ਜਾ, ਵੀ ਸ਼ਰਮੀ ਤਾਂ ਮਹਿਸੂਸ ਕਰਨ ਉਹ, ਪਰ ਤੂੰ ਕਿੱਥੇ ਮੇਰੀ ਗੱਲ ਮੰਨਦੀ ਆ?
ਚੱਲ ਮੇਰੀ ਗੱਲ ਸੁਣ, ਅੱਜ ਜਾ ਕੇ ਆਉਣੀ ਆ ਸਰਪੰਚ ਕੋਲੇ, ਜੇ ਅੱਜ ਮਿਲ ਗਿਆ ਸਾਰੀ ਉਹਨੂੰ ਗੱਲ ਦੱਸੂਗੀ ਵੀ ਭਾਈ ਦੇਖ ਤੂੰ ਪਿੰਡ ਦਾ ਸਰਪੰਚ ਐ, ਵੋਟਾਂ ਅਸੀਂ ਤੈਨੂੰ ਪਾਉਣੇ ਆ, ਜਦੋਂ ਤੂੰ ਸਾਡਾ ਹੀ ਨਾ ਕੋਈ ਮਸਲਾ ਹੱਲ ਕਰੇਂਗਾ ਫਿਰ ਸਾਨੂੰ ਕੀ ਰੇਜ ਹੈ ਵੋਟ ਪਾਉਣ ਦਾ?
ਗੱਲ ਤਾਂ ਉਹੀ ਹੈ ਨਾ, ਫਿਰ ਸਰਪੰਚ ਹੋਣ ਦਾ ਫਾਇਦਾ ਕੀ ਹੋਇਆ ਜਦੋਂ ਉਹ ਘਰ ਦੇ ਮਸਲੇ ਨਹੀਂ ਸੁਲਝਾ ਸਕਦਾ।
ਹਾਂ ਤੇ ਬਾਕੀ ਤੂੰ ਮੈਂ ਤੈਨੂੰ ਐਂ ਦੱਸਦੀ ਐ, ਰਾਜਪਾਲ ਦੀਆਂ ਗੱਲਾਂ 'ਚ ਨਾ ਆਇਆ ਕਰ ਬਾਹਲਾ।
ਮੰਮੀ ਕੋਈ ਨਾ, ਉਹਨੂੰ ਤਾਂ ਮੈਂ ਗੋਡਿਆਂ ਥੱਲੇ ਲੈਂਦੀ ਆ, ਉਹਨੂੰ ਪੁੱਛਦੀ ਆ ਵੀ 50,000 ਮੇਰੀ ਮਾਂ ਤੋਂ ਕਿਉਂ ਮੰਗਿਆ, ਉਹਨੂੰ ਮੈਂ ਗੱਲ ਕਰਦੀ ਆ ਉਹਦੇ ਨਾਲ, ਤੂੰ ਫਿਕਰ ਨਾ ਕਰ ਬਸ।
ਹਾਂ ਆਹੋ ਤੂੰ ਗੱਲ ਤਾਂ ਕਰੀ ਨਾ, ਪਰ ਤੂੰ ਜੇ ਇਹੋ ਜਿਹੀ ਗੋਡੇ ਥੱਲੇ ਲੈਣ ਵਾਲੀ ਹੋਵੇ ਤਾਂ ਕਾਹਨੂੰ ਉਹਦੇ ਪਿੱਛੇ ਲੱਗਦੀ, ਪਹਿਲਾਂ ਹੀ ਤੂੰ ਸੰਭਲ ਕੇ ਰਹਿੰਦੀ।
ਉਹ ਚੱਲ ਮਾਂ, ਕਿਉਂ ਮੈਨੂੰ ਕੋਸੀ ਜਾਂਦੀ ਆ?
ਹਾਂ,
ਜਾਂ ਤਾਂ ਮੇਰਾ ਗਲਾ ਘੋਟ ਦੇ, ਸਾਰੀ ਗੱਲ ਹੀ ਖਤਮ ਹੋ ਜੂਗੀ।
ਨਹੀਂ ਤੇਰਾ ਗਲਾ ਕਿਵੇਂ ਘੋਟਦਾ? ਜੇ ਤੇਰਾ ਗਲਾ ਘੋਟਣਾ ਹੁੰਦਾ ਪਹਿਲੀ ਘੋਟ ਦਿੰਦੀ, ਤੈਨੂੰ ਤਾਂ ਮੈਂ ਰਾਜਗੱਦੀ ਤੇ ਬਿਠਾਉਣਾ ਸੀ। ਹੈ ਗੱਲ ਕਰ, ਉਹੀ ਗੱਲ ਵੀ ਤੇਰਾ ਦਿਮਾਗ ਨਹੀਂ ਕੰਮ ਕੀਤਾ।
ਚੰਗਾ ਮਾਂ, ਜਾ ਕੇ ਚਾਹ ਚੂ ਧਰ ਲਾ, ਊਂ ਸਰਾਣੇ ਬਹਿ ਕੇ ਬੋਲੀ ਜਾਏਂਗੀ ਮੇਰੇ।
ਹਾਂ
ਇੱਕ ਤਾਂ ਬੰਦਾ ਪਹਿਲੇ ਹੀ ਟੈਨਸ਼ਨ 'ਚ ਹੁੰਦਾ, ਇਹ ਨਹੀਂ ਮੈਨੂੰ ਪਤਾ ਲੱਗਦਾ ਹੈਗਾ ਵੀ ਚੱਲੀ ਕੀ ਜਾਂਦਾ। ਮੈਨੂੰ ਤਾਂ ਲੱਗਦਾ ਮੈਨੂੰ ਅਟੈਕ ਹੀ ਆਊਗਾ।
ਅੱਛਾ, ਤੂੰ ਟੈਨਸ਼ਨ 'ਚ ਐ। ਕਹਿੰਦੇ ਹੁੰਦੇ ਜਿਹਦੀ ਧੀ ਦੁਖੀ ਹੁੰਦੀ ਹੈ ਨਾ, ਉਹਨੂੰ ਮਾਂ ਨੂੰ ਪੁੱਛ ਕੇ ਦੇਖ। ਮੈਂ ਪਤਾ ਨਹੀਂ ਕਿੰਨੀ ਕੁ ਟੈਨਸ਼ਨ 'ਚ ਐ। ਹੈਂ, ਤੂੰ ਮੈਨੂੰ ਕਹਿਣ ਲੱਗ ਜਾਨੀ ਐ।
ਆ ਤਾਂ ਗਈ ਘਰੇ। ਹੁਣ ਇਹ ਵੀ ਸੌ ਸੌ ਸਵਾਲ ਜਵਾਬ ਕਰਨਗੀਆਂ ਵੀ ਕੀ ਗੱਲ ਹੋਈ, ਕੀ ਗੱਲ ਨਾ ਹੋਈ। ਮੈਨੂੰ ਤਾਂ ਨਾ ਕਦੇ ਕਦੇ ਐਂ ਜਿਹੇ ਲੱਗੀ ਜਾਂਦਾ ਆ ਝੂਠ ਬੋਲ ਬੋਲ ਕੇ ਆਪਦੇ ਆਪ ਨੂੰ ਵੀ ਝੂਠਾ ਸਾਬਤ ਕਰ ਰੱਖਿਆ ਮੈਂ ਤਾਂ। ਇਹੀ ਨਹੀਂ ਯਾਦ ਰਹਿੰਦਾ ਵੀ ਪਹਿਲਾਂ ਇਹਨਾਂ ਨੂੰ ਕੀ ਗੱਲ ਕਹੀ ਤੀ, ਦੁਬਾਰੇ ਹੁਣ ਕੀ ਜਵਾਬ ਦੇਵਾਂ। ਸੱਚੀ ਗੱਲ ਹੈ ਸਿਆਣਿਆਂ ਦੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਉਹੀ ਕੰਮ ਮੇਰੇ ਨਾਲ ਬਣ ਰਿਹਾ। ਚੱਲ ਮਨਾ, ਦੇਖਦੇ ਆਂ ਜਾ ਕੇ, ਕੋਈ ਨਾ ਕੋਈ ਝੂਠ ਤਾਂ ਬੋਲਣੀ ਪਊਗਾ, ਐਂ ਤਾਂ ਫਿਰ ਕੰਮ ਵੀ ਨਹੀਂ ਚੱਲਣਾ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ ਹਰਮਿੰਦਰ, ਠੀਕ ਹੈ?
ਬੈਠ। ਹਾਂ ਹਾਂ ਠੀਕ ਹੈ। ਤੁਸੀਂ ਕੱਲ ਦੇ ਗਏ ਹੋ ਹੈ, ਨਾ ਕੁਛ ਦੱਸਿਆ ਨਾ ਪੁੱਛਿਆ। ਸੱਚੀ ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਪਈ ਸੀ, ਮੈਨੂੰ ਤਾਂ ਐ ਹੋਇਆ ਪਤਾ ਨਾ ਉੱਥੇ ਕੀ ਬਣਿਆ ਹੋਊਗਾ। ਕਿੱਥੇ ਆ ਜਵਾਕ?
ਜਵਾਕ ਤਾਂ ਉੱਥੇ ਹੀ ਨੇ, ਉਹਨਾਂ ਨੇ ਆਉਣ ਨਹੀਂ ਦਿੱਤੇ। ਬਣਨਾ ਕੀ ਹੈ ਤੈਨੂੰ ਪਤੀ ਹੈ। ਉਹਨਾਂ ਨੇ ਤਾਂ ਮੈਨੂੰ ਵੀ ਸਾਰੀ ਪੰਚਾਇਤ ਦੇ ਮੂਹਰੇ ਨਾ ਝੂਠੀ ਸਾਬਤ ਕਰਤਾ। ਪਤਾ ਨਹੀਂ ਇੰਨੇ ਝੂਠ ਕਿੱਥੋਂ ਸਿੱਖੇ ਨੇ ਉਹ ਬੋਲਣੇ। ਮੈਨੂੰ ਤਾਂ ਆਪਦੇ ਆਪ ਤੇ ਵੀ ਬੇਸ਼ਰਮੀ ਆਉਣ ਲੱਗ ਗਈ।
ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਹੈ ਨਾ, ਉਹ ਕਦੇ ਬਾਹਰਲੀ ਜਨਾਨੀ ਦੀ ਨਹੀਂ ਸੁਣਦੀ ਹੁੰਦੀ, ਉਹ ਆਪਦੇ ਪਿੰਡ ਦੇ ਬੰਦੇ ਦੀ ਸੁਣਦੀ ਹੁੰਦੀ। ਤੈਨੂੰ ਕੀ ਪਤਾ ਉਹਨਾਂ ਨੇ ਪਹਿਲਾਂ ਹੀ ਸਿਖਾ ਲਏ ਹੋਣ ਸਾਰੇ।
ਚੱਲ ਦੇਖੀਏ ਜਿਹੜਾ ਕੁਛ ਬਣੂਗਾ। ਇੱਕ ਵਾਰੀ ਤਾਂ ਹੁਣ ਵਿੱਚ ਵਿਚਾਲਾ ਜਾਂ ਮੈਂ ਕਰਿਆ ਹੀ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਜ਼ਿਆਦੇ ਦਿਨ ਹੁਣ ਉਹਨਾਂ ਕੋਲੇ ਜਵਾਕ ਵੀ ਰਹਿਣਗੇ।
ਹੂੰ
ਕਦੇ ਤਾਂ ਜਵਾਕਾਂ ਨੂੰ ਕਹਿੰਦੇ ਨੇ ਤੂੰ ਲੈ ਜਾ, ਕਦੇ ਕਹਿੰਦੇ ਨੇ ਸਾਡੇ ਜਵਾਕ ਨੇ, ਅਸੀਂ ਤੇਰੇ ਨਾਲ ਜਾਣ ਨਹੀਂ ਦਿੰਦੇ ਹੈਗੇ।
ਹੂੰ ਤੂੰ ਨਾ ਗਲਤ ਕੀਤਾ, ਤੈਨੂੰ ਕਿਹਾ ਸੀ ਵੀ ਸਾਨੂੰ ਲੈ ਜਾ, ਅਸੀਂ ਆਪੇ ਗੱਲ ਕਰਕੇ ਆਉਂਦੇ। ਇਹਨਾਂ ਨੂੰ ਜਾਣ ਪਛਾਣ ਬਾਹਲੀ ਹੈ ਪਿੰਡਾਂ ਵਿੱਚ ਹੈ, ਇਹ ਆਪੇ ਸਰਪੰਚ ਨਾਲ ਗੱਲ ਕਰਦੇ, ਤੇਰੇ ਜਵਾਬ ਤਾਂ ਤੇਰੇ ਕੋਲ ਆਉਂਦੇ ਨਾ। ਤੂੰ ਸਾਨੂੰ ਫੋਨ ਕੀਤਾ ਪਿੱਛੇ।
ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਿਆ, ਇੰਨੀ ਤੂੰ ਤੂੰ ਮੈਂ ਮੈਂ ਹੋਈ, ਰਾਤ ਦੇ 10 ਵੱਜ ਗਏ ਸਾਨੂੰ ਸਰਪੰਚ ਦੇ ਘਰੇ ਬੈਠਿਆਂ ਨੂੰ।
ਹੂੰ।
ਫਿਰ ਮੈਂ ਆਖਿਆ ਮਨਾ ਹੁਣ ਰਾਤ ਨੂੰ ਤੂੰ ਕਿੱਥੇ ਜਾਏਂਗੀ, ਚੱਲ ਸਵੇਰੇ ਹੀ ਜਾਊਂਗੀ, ਨਹੀਂ ਤਾਂ ਮੈਂ ਕੱਲ੍ਹ ਹੀ ਆ ਜਾਂਦੀ ਫਿਰ।
ਚਲ ਐਂ ਤਾਂ ਕੋਈ ਨਹੀਂ ਆਉਂਦਾ ਤਾਂ, ਪਰ ਗੱਲ ਤਾਂ ਇਹ ਸੀ ਨਾ, ਮੈਂ ਤਾਂ ਐਂ ਸੀ ਚਲ ਆਪਦੇ ਜਵਾਕ ਲੈਂਦੇ, ਕਿਉਂ ਜਵਾਕ ਕਟਾਈ ਜਾਂਦੀ ਆ, ਪਾਪ ਲੈਂਦੇ ਹੋ ਜਵਾਕ ਦੇ ਨਾਲੇ ਪਾਪ ਤੈਨੂੰ ਆਊਗਾ। ਤੂੰ ਮਾਂ, ਲੋਕ ਤੈਨੂੰ ਸੌ ਸੌ ਕੁਝ ਬੋਲਣਗੇ ਵੀ ਮਾਂ ਆਪਦੇ ਜਵਾਕਾਂ ਨੂੰ ਛੱਡ ਗਈ ਇੱਥੇ।
ਲੋਕ ਤਾਂ ਹੁਣ ਕਿਹੜਾ ਬੋਲਦੇ ਨਹੀਂ ਹੈਗੇ, ਉਹੀ ਲੋਕ ਉਹਨਾਂ ਨੂੰ ਵੀ ਮਾੜਾ ਕਹਿੰਦੇ ਨੇ, ਮੈਨੂੰ ਵੀ ਮਾੜਾ ਕਹਿੰਦੇ ਨੇ। ਦੋਗਲੇ ਨੇ ਲੋਕ ਤਾਂ, ਇੱਕ ਪਾਸੇ ਦੇ ਨਹੀਂ ਹੈਗੇ।
ਇਹ ਤਾਂ ਹੈ, ਲੋਕ ਤੇਰੇ ਮੂੰਹ ਤੇ ਤੇਰੇ ਹੋ ਜਾਂਦੇ ਨੇ, ਉਹਨਾਂ ਦੇ ਮੂੰਹ ਤੇ ਉਹਨਾਂ ਦੇ ਹੋ ਜਾਂਦੇ ਨੇ। ਹੈ ਫਿਰ ਹੁਣ ਕੋਈ ਫੈਸਲਾ ਹੋਇਆ ਨਹੀਂ ਹੈ?
ਸਹੀ ਗੱਲ ਹੈ ਤੇਰੀ। ਹਾਲੇ ਤਾਂ ਕੋਈ ਨਹੀਂ ਹੋਇਆ ਫੈਸਲਾ। ਫਿਰ ਜਦੋਂ ਜ਼ਿਆਦਾ ਵਾਧਾ ਜਾਂ ਵੱਧ ਗਿਆ, ਫਿਰ ਮੈਂ ਤਾਂ ਉੱਠ ਕੇ ਰਾਤ ਚਾਚੇ ਕੇ ਘਰੀ ਇਸ ਰਾਤ ਕੱਟੀ। ਤੇ
ਨਾ ਕੁਸੀ ਨੇ ਸਾਥ ਦਿੱਤਾ ਤੇਰਾ?
ਐਂ ਤਾਂ ਹੁਣ ਪੰਚਾਇਤ ਵੀ ਬੋਲਦੀ ਤੀ, ਫਿਰ ਤੈਨੂੰ ਪਤਾ ਹੈ, ਉਹ ਕਿੱਥੇ ਬੋਲਣ ਦਿੰਦੇ ਨੇ।
ਵਾਰੇ ਆਉਣ ਦਿੰਦੇ ਆ, ਉਹੀ ਤਾਂ ਗੱਲ ਆ।
ਹੈਨਾ।
ਗੱਲ ਤਾਂ ਐ ਆ ਨਾ, ਜੇ ਤੇਰੀ ਸੱਸ ਸਹੁਰਾ ਮਾੜਾ ਮੋਟਾ ਤੇਰੀ ਨਾਲ ਖੜਨ ਹਨਾ, ਫਿਰ ਤਾਂ ਗੱਲ ਹੋਰ ਹੁੰਦੀ ਆ। ਉਹ ਤਾਂ ਆਪ ਆਪਦੇ ਪੁੱਤ ਦਾ ਸਾਥ ਦਿੰਦੇ ਆ।
ਸੱਸ ਸਹੁਰਾ ਤਾਂ ਇਹੀ ਚਾਹੁੰਦੇ ਨੇ ਵੀ ਮੈਂ ਘਰੋਂ ਨਿਕਲਾਂ, ਪਰ ਵੀ ਜਵਾਕ ਨਹੀਂ ਇਹਦੇ ਨਾਲ ਜਾਣੇ ਚਾਹੀਦੇ। ਉਹਨਾਂ ਨੂੰ ਐ ਵੀ ਅਸੀਂ ਜਵਾਕ ਆਪਦੇ ਪੁੱਤ ਦੇ ਆਪਦੇ ਲਈ ਰੱਖੀਏ। ਮੈਨੂੰ ਇਹ ਡਰ ਹੈ ਵੀ ਉਹਨਾਂ ਨੇ ਆਪਦਾ ਪੁੱਤ ਨਹੀਂ ਦੇਖ ਕਿਸੇ ਕਿੱਤੇ ਲਾਇਆ, ਉਹ ਨਸ਼ੇ ਪੱਤਿਆਂ ਤੇ ਲਾ ਰੱਖਿਆ। ਕੱਲ ਨੂੰ ਮੇਰੇ ਜਵਾਕ ਵੀ ਕਿਤੇ ਇਹੀ ਨਸ਼ੇ ਪੱਤੇ 'ਚ ਨਾ ਪੈ ਜਾਣ।
ਤੇ ਪੈਣਗੇ, ਤੂੰ ਦੇਖਦੇ ਇਹੋ ਜਿਹੀ ਸੰਗਤ ਹੁੰਦੀ ਆ, ਉਹੋ ਜਿਹੀ ਰੰਗਤ ਹੋ ਜਾਂਦੀ ਆ। ਆਪਦੇ ਪਿਓ ਨੂੰ ਦੇਖਣਗੇ ਆਹ ਕੁਛ ਕਰਦੇ ਤੇ ਆਪ ਵੀ ਕੱਲ ਨੂੰ ਕਰਨਗੇ ਹੈ।
ਰੌਲਾ ਤਾਂ ਸਾਰਾ ਇਹੀ ਹੈ।
ਆ ਤੇਰੀਆਂ ਕੁੜੀਆਂ ਨੂੰ ਕਿਹੜਾ ਪੜ੍ਹਾ ਦੇਣਗੇ ਉਹ? ਐ ਨੀ ਪਤਾ ਐਡੀਆਂ ਐਡੀਆਂ ਨੂੰ ਵਿਆਹ ਕੇ ਤੋਰ ਦੇਣ, ਐਡੇ ਨਿਰਦਈ ਬੰਦੇ ਨੇ। ਸੱਚੀ ਤੈਨੂੰ ਪਤਾ ਨਹੀਂ ਹੈ ਕਿ ਨਹੀਂ, ਪਰ ਮੈਨੂੰ ਤਾਂ ਸੱਚੀ ਬਾਹਲੀ ਫਿਕਰ ਹੋਈ ਪਈ ਆ। ਮੈਂ ਤਾਂ ਆਪਦੇ ਬਈ ਤਿੰਨ ਕੁੜੀਆਂ ਇੱਕ ਮੁੰਡਾ, ਮੈਨੂੰ ਤਾਂ ਉਹਦੀ ਟੈਨਸ਼ਨ ਲੱਗੀ ਰਹਿੰਦੀ ਹੈ, ਜਵਾਕਾਂ ਪਿੱਛੇ ਤੁਰੀ ਫਿਰਦੀ ਆ ਮੈਂ ਵੀ।
ਫਿਕਰ ਤਾਂ ਹੈਗੀ ਹੈ ਮਨਿੰਦਰ, ਫਿਰ ਹੁਣ ਕਰਾਂ ਵੀ ਕੀ, ਮੈਂ ਵੀ ਮਜਬੂਰ ਹੋ ਗਈ, ਆਪਦੇ ਜਵਾਕਾਂ ਨੂੰ ਵੀ ਨਾਲ ਨਹੀਂ ਲਿਆ ਸਕਦੀ ਮੈਂ।
ਤੂੰ ਮੇਰੀ ਗੱਲ ਸੁਣ, ਕੋਈ ਨਾ ਗੱਲ ਠੰਡੀ ਪੈਣ ਦੇ। ਹੁਣ ਇਦੋਂ ਮੁੜ ਕੇ ਜਦੋਂ ਕੋਈ ਗੱਲ ਹੋਈ, ਅਸੀਂ ਤੇਰੇ ਨਾਲ ਜਾਵਾਂਗੇ। ਹੁਣ ਤੂੰ ਐ ਨਹੀਂ ਕਹਿਣਾ, ਵੇਖ ਲੈ ਤੂੰ ਮੈਨੂੰ ਆਪਦੀ ਛੋਟੀ ਭੈਣ ਕਿਹਾ ਨਾ, ਤੇ ਮੈਂ ਤੈਨੂੰ ਆਪਦੀ ਵੱਡੀ ਭੈਣ ਮੰਨਿਆ, ਤੇ ਮੈਂ ਤੇਰੇ ਨਾਲ ਹਮੇਸ਼ਾ ਖੜੀ ਰਹੂੰਗੀ, ਤੇ ਇਸ ਵਾਰ ਮੈਂ ਤੇਰੇ ਨਾਲ ਚੱਲੂੰਗੀ ਤੇ ਤੇਰੇ ਜਵਾਕ ਤੇਰੇ ਕੋਲ ਹੋਣਗੇ। ਤੂੰ ਆਪਣੇ ਜਵਾਕਾਂ ਦਾ ਫਿਊਚਰ ਖਰਾਬ ਨਹੀਂ ਕਰਨਾ।
ਠੀਕ ਹੈ। ਨਹੀਂ ਕੋਈ ਨਾ, ਜੇ ਹੁਣ ਦੁਬਾਰੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਨਾ, ਫਿਰ ਮੈਂ ਤੈਨੂੰ ਨਾਲ ਜ਼ਰੂਰ ਲੈ ਕੇ ਜਾਊਂਗੀ, ਇਕੱਲੀ ਨਹੀਂ ਜਾਂਦੀ ਹੈਗੀ।
ਹਾਂ, ਬਸ ਕੱਲੀ ਨਹੀਂ ਜਾਣਾ, ਅਸੀਂ ਨਾਲ ਚੱਲਾਂਗੇ, ਤੇਰਾ ਫੈਸਲਾ ਕਰਾ ਕੇ ਆਵਾਂਗੇ। ਕੋਈ ਗੱਲ ਨੀ, ਜਿਹੜਾ ਤੇਰਾ ਹੱਕ ਬਣਦਾ ਨਾ, ਆਪਦਾ ਹੱਕ ਵੀ ਨਹੀਂ ਛੱਡਣਾ, ਤੂੰ ਆਪਦਾ ਹੱਕ ਲੈ ਕੇ ਆਉਣਾ।
ਨਾ ਨਾ, ਆਪਦਾ ਹੱਕ ਮੈਂ ਥੋੜੀ ਛੱਡਦੀ ਹਾਂ।
ਹਾਂ,
ਜੇ ਉਹਦੇ ਵਾਸਤੇ ਮੈਨੂੰ ਜਿੰਨਾ ਮਰਜ਼ੀ ਲੜਨਾ ਪੈ ਜੇ ਉਹਨਾਂ ਨਾਲ।
ਜਿਹੜਾ ਹੱਕ ਲੈ ਕੇ ਆਏਂਗੀ, ਜਵਾਕਾਂ ਨੂੰ ਤਾਂ ਲਾ ਦੇਂਗੀ ਆਪਦਿਆਂ ਤੇ, ਹੈ ਆਪਦੇ ਜਵਾਕਾਂ ਨੂੰ ਤਾਂ ਪਾਲ ਲੇਂਗੀ।
ਹਾਂ ਹਾਂ।
ਕੁਛ ਨਹੀਂ ਹੁੰਦਾਗਾ।
ਤੇ ਸੱਸ ਤੇਰੀ?
ਸੱਸ ਤਾਂ ਗਈ ਹੋਈ ਐ ਸਵੇਰ ਦੀ, ਪਤਾ ਨਹੀਂ ਕਿੱਥੇ, ਕਹਿੰਦੀ ਗਰਾਂ ਜਾ ਕੇ ਆਉਣਾ। ਮੈਂ ਤਾਂ ਦੱਸਿਆ ਵੀ ਨਹੀਂ ਹੈਗਾ ਤੇ ਨਾ ਮੈਂ ਪੁੱਛਿਆ ਹੈ, ਤੇ ਪਤਾ ਨਹੀਂ ਕਦੋਂ ਆਊ, ਤਾਂ ਕੱਲ ਨੂੰ ਕਹਿੰਦੀ ਸੀ ਆਉਂਗੀ। ਹਾਏ,
ਚੱਲ ਵਧੀਆ, ਨਹੀਂ ਹੈਗੀ, ਨਹੀਂ ਉਹ ਵੀ ਮੈਨੂੰ ਬਹੁਤ ਕੁਝ ਬੋਲਦੀ, ਮੈਨੂੰ ਤਾਂ ਉਹ ਤੋਂ ਵੀ ਡਰ ਲੱਗਦਾ ਹੈ।
ਤੈਨੂੰ ਤਾਂ ਉੱਥੋਂ ਵੀ ਡਰ ਲੱਗਦਾ। ਉਹ ਮੈਨੂੰ ਤਾਂ ਡਰਾਉਂਦੀ ਡਰਾਉਂਦੀ ਆ, ਸਾਰਿਆਂ ਨੂੰ ਡਰਾ ਦਿੰਦੀ ਆ।
ਹੋਰ ਪਤਾ ਕੀ ਹੈ, ਚੱਲ ਤੇਰੇ ਨਾਲ ਤਾਂ ਬੋਲਦੀ ਹੈ, ਤੂੰ ਝੱਲ ਵੀ ਲੈਨੀ ਹੈ ਨਾ, ਜਵਾਬ ਵੀ ਦੇ ਦੇਂਗੀ ਪਲਟ ਕੇ।
ਹੂੰ ਹੂੰ।
ਹੁਣ ਮੇਰੇ ਵਰਗੀ ਕੀ ਕਹੂਗੀ ਉਹਨੂੰ?
ਬਥੇਰਾ ਸਮਝਾਉਣੇ, ਬਥੇਰਾ ਮੱਥਾ ਮਾਰਦੇ, ਕਿਉਂ ਹਟਦੀ ਆ? ਉਹ ਜਿਹੜੀ ਉਹਦੀ ਜ਼ਬਾਨ ਆ, ਜ਼ਬਾਨ ਉਹ ਨਹੀਂ ਟਿਕਦੀ, ਉਹ ਕੱਟਣ ਵਾਲੀ ਆ। ਉਹ ਜਿੰਨਾ ਟਾਈਮ ਕੱਟੀ ਨਹੀਂ ਜਾਂਦੀ, ਉਹਨਾਂ ਟਾਈਮ ਮੈਂ ਹਟਦੀ ਨੀ ਬੋਲਣੋਂ।
ਸਹੀ ਗੱਲ ਹੈ, ਉਹਦੀ ਜ਼ਬਾਨ 'ਚ ਰਸ ਨਹੀਂ ਹੈਗਾ। ਨਹੀਂ ਜੇ ਬੰਦੇ ਦੀ ਮਿੱਠੀ ਜ਼ਬਾਨ ਹੋਵੇ ਨਾ, ਕੀ ਤੋਂ ਕੀ ਕਰਵਾ ਲੇ, ਪਰ ਬੋਲਦੀ ਜ਼ਿਆਦੇ ਕੌੜਾ ਉਹ।
ਹੂੰ। ਸਾਰੇ ਰਿਸ਼ਤੇਦਾਰਾਂ ਤੇ ਤੋੜ ਰੱਖਿਆ, ਕਿਸੇ ਨਾਲ ਨਹੀਂ ਵਰਤਦੀ, ਬਸ ਆਪਦੇ ਪੇਕਿਆਂ ਨਾਲ ਵਰਤਦੀ ਆ।
ਚੱਲ ਪੇਕਿਆਂ ਨਾਲ ਤਾਂ ਵਰਤਦੀ ਐ, ਇੰਨੀ ਬਹੁਤ ਐ, ਹੋਰ ਕਿਸੇ ਨਾਲ ਵਰਤੇ ਚਾਹੇ ਨਾ ਵਰਤੇ।
ਹਾਂ,
ਤੇ ਲੈ ਮੈਂ ਲਿਆਵਾਂ ਚਾਹ ਪਾਣੀ ਬਣਾ ਕੇ।
ਲੈ ਕਮਲੀ ਨਾ ਹੋਵੇ, ਮੈਂ ਲਿਆਉਣੀ ਦੀਦੀ ਚਾਹ ਪਾਣੀ, ਤੁਸੀਂ ਤਾਂ ਆਪ ਨਹੀਂ ਆਏ, ਮੈਂ ਬਣਾਉਣੀ ਆ ਚਾਹ ਪਾਣੀ। ਤੇ ਤੁਹਾਨੂੰ ਪਤਾ ਨਹੀਂ ਤੁਸੀਂ ਕੀ ਮੁੰਡੇ ਨੂੰ ਕੀ ਜਾਦੂ ਕੀਤਾ, ਉਹ ਕੱਲ ਦਾ ਦੀਦੀ ਦੀਦੀ ਤੁਹਾਨੂੰ ਹੀ ਲੱਭੀ ਜਾਂਦਾ ਉਹ, ਦੇਖ ਲਾ।
ਤੇ ਹੁਣ ਕਿੱਥੇ ਐ?
ਹੁਣ ਤਾਂ ਪਿਆ ਸੀ, ਮਸਾਂ ਸਵਾਇਆ ਮੈਂ ਤਾਂ, ਉਹ ਤੁਹਾਡੇ ਨਾਲ ਖੇਡਣ ਲੱਗੇ ਰਹਿੰਦੇ ਨਾ ਤਾਂ ਕਰਕੇ।
ਹਾਂ ਹਾਂ, ਚੱਲ ਕੋਈ ਨਾ, ਜਦੋਂ ਉੱਠ ਖੜਿਆ ਫਿਰ ਮੈਂ ਦੁਬਾਰੇ ਉਹਨੂੰ ਖੜਿਆਉਂਗੀ, ਨਾਲ ਖੁਸ਼ ਹੋ ਜਾਊਗਾ ਮੈਨੂੰ ਦੇਖ ਕੇ, ਹਨਾ।
ਹਾਂ ਹਾਂ, ਲੈ ਮੈਂ ਚਾਹ ਬਣਾ ਕੇ ਲਿਆਉਣੀ ਚੰਗਾ ਤੇਰੇ ਵਾਸਤੇ।
ਹਾਂ ਹਾਂ, ਬਣਾ ਲਿਆ ਬਣਾ ਲਿਆ। ਦੇਖ ਲੈ, ਸਹੀ ਗੱਲ ਹੈ ਹਨਾ, ਜਵਾਕ ਵੀ ਮੋਹ ਦਾ ਹੀ ਭੁੱਖਾ ਹੁੰਦਾ ਹੈ। ਜੇ ਆਪਾਂ ਜਵਾਕ ਦਾ ਮੋਹ ਕਰਦੇ ਹਾਂ, ਜਵਾਕ ਆਪਣਾ ਹੀ ਮੋਹ ਕਰਦਾ ਹੈ। ਓਹੋ, ਮੈਂ ਵੀ ਕੁਛ ਹੋਰ ਹੀ ਸੋਚਣ ਲੱਗ ਗਈ, ਪਰ ਮੈਂ ਥੋੜੀ ਜਵਾਕ ਦੇ ਮੋਹ 'ਚ ਪੈਣਾ ਹੈ।
ਕਰਿਆ ਕੋਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਗੁੱਡੀ, ਤੇਰੀ ਮੰਮਾ ਘਰੇ ਆ?
ਹਾਂਜੀ, ਘਰੇ ਹੀ ਨੇ। ਆਜੋ ਤੁਸੀਂ ਬੈਠੋ। ਹਲੋ ਬਾਈ ਜੀ ਕੁਰਸੀ।
ਬੁਲਾ ਲਓ ਤੇਰੀ ਮੰਮਾ ਨੂੰ।
ਮੰਮੀ। ਹਾਂਜੀ। ਮੰਮੀ। ਬਾਈ ਤੁਸੀਂ ਚਾਹ ਪੀਓਗੇ?
ਨਹੀਂ ਨਹੀਂ ਨਹੀਂ, ਬਸ ਚਾਹ ਪਾਣੀ ਬਸ, ਕੁਛ ਨਹੀਂ ਚਾਹੀਦਾ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਆਏ ਨੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਮੈਂ ਤਾਂ ਕਈ ਗੇੜੇ ਮਾਰੇ ਸੀ ਘਰੇ।
ਹਾਂ, ਦੱਸਦੇ ਸੀ ਘਰ ਦੇ, ਕਹਿੰਦੇ ਮਾਸੀ ਆਈ ਗਈ ਸੀਗੀ।
ਹਾਂ।
ਕੀ ਹੋ ਗਿਆ ਆਪਣੇ?
ਪੁੱਤ ਤੈਨੂੰ ਕੀ ਦੱਸਾਂ, ਬਸ ਆ ਕੁੜੀ ਦਾ ਹੀ ਰੌਲਾ ਹੋ ਰਿਹਾ।
ਅੱਛਾ, ਕੀ ਗੱਲਬਾਤ ਕੀ ਹੋ ਗਈ ਹੈ?
ਤੈਨੂੰ ਪਤਾ
ਸਰਪੰਚ ਸਾਹਿਬ, ਉਹਨਾਂ ਨੇ ਨਾ ਮੈਨੂੰ ਘਰੋਂ ਕੱਢਤਾ ਤੇ ਮੇਰੀ ਤਾਂ ਕੋਈ ਗਲਤੀ ਵੀ ਨਹੀਂ ਸੀਗੀ ਇਹਦੇ 'ਚ, ਬਸ ਲੜਾਈ ਕਲੇਸ਼ ਕਰਕੇ ਮੈਨੂੰ ਘਰੋਂ ਕੱਢਤਾ। ਇੱਕ ਤਾਂ ਉਹਨਾਂ ਨੇ ਦੂਜਾ ਵਿਆਹ ਕਰਵਾਇਆ, ਮੈਂ ਉਹਨਾਂ ਦੀ ਦੂਜੀ ਘਰ ਵਾਲੀ ਹਾਂ।
ਅੱਛਾ, ਠੀਕ ਹੈ ਜੀ।
ਤੇ ਹੁਣ ਜੇ ਘਰ ਦਾ ਵਾਰਸ ਮੈਂ ਨਹੀਂ ਦੇ ਸਕੀ, ਮੇਰੇ ਕੁੜੀ ਹੋ ਗਈ, ਤਾਂ ਇਹਦੇ 'ਚ ਮੇਰੀ ਕੀ ਗਲਤੀ ਹੈ? ਇਹ ਤਾਂ ਰੱਬ ਦੀ ਦਾਤ ਹੈ, ਤੁਹਾਨੂੰ ਆਪ ਹੀ ਪਤਾ। ਇਹਨਾਂ ਕਰਕੇ ਮੈਨੂੰ ਬਾਹਰ ਹੀ ਕੱਢਤਾ। ਹੁਣ ਨਾ ਤਾਂ ਉਹ ਮੈਨੂੰ ਘਰੇ ਬਾੜਦੇ ਨੇ, ਨਾ ਤਾਂ ਉਹ ਨਿਬੇੜਾ ਕਰਦੇ ਨੇ।
ਕਿੱਦੇ ਦੀ ਗੱਲ ਆਂਟੀ ਇਹ?
ਇਹਨੂੰ ਤਾਂ ਪੁੱਤ ਕਈ ਮਹੀਨੇ ਹੋ ਗਏ, ਤੇ ਨਾਲੇ ਜਿਹੜੀ ਕੁੜੀ ਸੀ ਉਹ ਰੱਖ ਲਈ ਇਹਨਾਂ ਨੇ।
ਅੱਛਾ,
ਤੇ ਇਹਨੂੰ ਕਹਿੰਦੇ ਵੀ ਅਸੀਂ ਹੁਣ ਤੈਨੂੰ ਵਸਾਉਂਦੇ ਨਹੀਂ।
ਫਿਰ ਤੁਸੀਂ ਉੱਦਾਂ ਹੀ ਆ ਜਾਣਾ ਸੀ ਆਪਣੇ ਕੋਲ, ਆਪਾਂ ਉੱਦਾਂ ਹੀ ਜਾ ਕੇ ਗੱਲਬਾਤ ਕਰਕੇ ਆਉਂਦੇ ਕੋਈ ਉਹਨਾਂ ਨਾਲ।
ਉਹਦੇ ਤਾਂ ਪੁੱਤ ਐ ਸੋਚਿਆ ਵੀ ਚੱਲ ਆ ਜਾਣਗੇ ਇਹਨੂੰ ਲੈਣ, ਹੈਂ, ਤੇ ਪਰ ਕਿੱਥੇ ਉਹ ਗੱਲ ਤੇ ਨਹੀਂ ਆਉਂਦੇ।
ਠੀਕ ਹੈ ਜੀ।
ਨਾ ਤਾਂ ਮੈਂ ਇੱਧਰ ਦੀ ਰਹੀ, ਨਾ ਮੈਂ ਕਿਤੇ ਹੋਰ ਵਿਆਹ ਕਰਾਉਣ ਜੋਗੀ ਰਹੀ।
ਹਾਂ
ਅੱਛਾ, ਠੀਕ ਹੈ।
ਤੁਹਾਨੂੰ ਪਤਾ ਹੁਣ ਮੈਂ ਕੁੜੀ ਨੂੰ ਜਨਮ ਦੇਤਾ। ਮੇਰੇ ਤਾਂ
ਕੋਈ ਗੱਲ ਨਹੀਂ, ਫਿਰ ਆਪਾਂ ਕਰਦੇ ਹਾਂ ਗੱਲ ਉਹਨਾਂ ਨਾਲ। ਹੁਣ ਘਰੇ ਹੀ ਹੁੰਦੇ ਨੇ ਉਹ?
ਹਾਂ ਪੁੱਤ, ਘਰੇ ਹੀ ਹੁੰਦੇ ਆ। ਮੈਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਸਾਡੇ ਨਾਲ ਚੱਲ।
ਹਾਂ, ਮੈਂ ਵੀ ਚੱਲਦਾ ਨਾਲ, ਆਪਾਂ ਇੱਕ ਦੋ ਬੰਦੇ ਹੋਰ ਲੈ ਚੱਲਦੇ ਹਾਂ ਨਾਲ, ਫਿਰ ਸ਼ਾਮ ਤੱਕ ਆਪਾਂ ਚੱਲੇ ਆਉਣੇ ਆ, ਕੋਈ ਗੱਲ ਨਹੀਂ।
ਹਾਂ ਹਾਂ, ਕੋਈ ਹੋਰ ਦੇਖ ਲਈ ਤੂੰ। ਠੀਕ ਹੈ, ਨੰਬਰਦਾਰ ਪੁੱਛ ਲਈ, ਨੰਬਰਦਾਰ ਨੂੰ ਨਾਲ ਲੈ ਚੱਲੀ।
ਹਾਂ ਹਾਂ, ਪੁੱਛ ਲੈਂਦੇ ਉਹਨਾਂ ਨੂੰ ਬਾਕੀ। ਹਾਂ, ਇੱਕ ਦੋ ਕੰਮ ਮੈਨੂੰ ਹੋਰ ਆਪਾਂ ਨੂੰ ਮੈਂ ਨਿਬੇੜ ਲੈਂਦੇ, ਫਿਰ ਆਪਾਂ ਸ਼ਾਮ ਤੱਕ ਚੱਲਦੇ ਹਾਂ ਉਹਨਾਂ ਕੋਲੇ।
ਹਾਂ ਠੀਕ ਹੈ ਪੁੱਤ, ਬਹੁਤ ਤੇਰਾ ਧੰਨਵਾਦ ਹੋਊਗਾ ਜੇ ਮੇਰੀ ਧੀ ਉੱਥੇ ਵਸਾ ਦੇ ਤੂੰ।
ਨਹੀਂ ਨਹੀਂ, ਕੋਈ ਨਹੀਂ, ਫਿਰ ਕਰਦੇ ਹਾਂ ਗੱਲ ਉਹਨਾਂ ਨਾਲ ਜਾ ਕੇ, ਐਂ ਤਾਂ ਕਿਵੇਂ ਕੋਈ ਘਰੋਂ ਕੱਢ ਦੂਗਾ।
ਇਹ ਤਾਂ ਸਾਰਾ ਟੱਬਰ ਹੀ ਲਾਲਚੀ ਆ।
ਐਡੀ ਤਾਂ ਕਿਹਦੀ ਹਿੰਮਤ ਐ ਕੋਈ ਘਰੋਂ ਕੱਢ ਦੂਗਾ। ਆਪਾਂ ਉਹ ਤੇ ਕੋਈ ਨਹੀਂ ਬਣਦੀ ਕਾਰਵਾਈ ਕਰਾਂਗੇ। ਤੇ ਤੁਹਾਡੀ ਤਾਂ ਨਹੀਂ ਕੋਈ ਗਲਤੀ ਹੈਗੀ ਵੀ ਕਈ ਵਾਰੀ ਕੋਈ ਆਪਣੀ ਗਲਤੀ ਹੋਵੇ ਵੀ ਆਪਾਂ ਉੱਥੇ ਜਾ ਕੇ ਨੀਵਾਂ ਝੁਕਣਾ ਪੈ ਜਾ ਅਗਲੇ ਮੂਹਰੇ।
ਨਹੀਂ ਨਹੀਂ ਬਾਈ ਜੀ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ, ਉਹਨਾਂ ਨੇ ਆਪ ਹੀ ਮੈਨੂੰ ਘਰੋਂ ਬਾਹਰ ਕੱਢਿਆ।
ਹਾਂ ਪੁੱਤ, ਸੱਚ ਕਹਿੰਦੀ ਹੈ ਮੇਰੀ ਧੀ, ਇਹਦੀ ਕੋਈ ਗਲਤੀ ਨਹੀਂ।
ਬਸ ਠੀਕ ਹੈ ਫਿਰ, ਜੇ ਕੋਈ ਤੁਹਾਡੀ ਨਹੀਂ ਗਲਤੀ ਹੈਗੀ ਤਾਂ ਫਿਰ ਆਪਾਂ ਚੱਲਾਂਗੇ ਸ਼ਾਮ ਨੂੰ।
ਚਲੋ ਠੀਕ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਖੜੇ ਹੋ।
ਹਾਂ, ਕੋਈ ਨਹੀਂ ਕੋਈ ਨਹੀਂ, ਤੁਹਾਡਾ ਘਰ ਜ਼ਰੂਰ ਵਸਾਵਾਂਗੇ ਆਪਾਂ, ਐਡੀ ਕੋਈ ਗੱਲ ਨਹੀਂ ਹੈਗੀ।
ਹੋਰ ਪੁੱਤ ਤੈਨੂੰ ਪਤਾ ਹੀ ਇਹਦੇ ਨਾਲ ਸਾਰੀ ਉਮਰ ਹੋ ਗਈ ਮੈਨੂੰ ਤਾਂ ਪਿੰਡ 'ਚ ਕੰਮ ਕਰਦੀ ਨੂੰ, ਮਸਾਂ ਪਾਲੀ ਸੀ ਜਵਾਕੜੀ ਮੈਂ ਤਾਂ।
ਹਾਂ ਹਾਂ, ਤਾਂ ਇਹ ਤਾਂ ਗੱਲ ਹੈ।
ਚੱਲ ਐ ਸੀ ਵੀ ਇਹਦੇ ਕਨੇ ਮੇਰੀ ਆਤਮਾ ਸੌਖੀ ਸੀ ਵੀ ਮੇਰੀ ਧੀ ਸੌਖੀ ਹੈ।
ਕੋਈ ਨਹੀਂ, ਫਿਰ ਸ਼ਾਮ ਨੂੰ ਆਉਣਾ ਮੈਂ, ਫਿਰ ਆਪਾਂ ਚੱਲਦੇ ਆਂਗੇ। ਠੀਕ ਹੈ।
ਠੀਕ ਹੈ।
ਬਾਈ ਤੁਸੀਂ ਬੈਠੋ,
ਹਾਂ,
ਨਹੀਂ ਨਹੀਂ ਨਹੀਂ, ਬਸ ਚਾਹ ਪਾਣੀ ਦਾ ਮੈਂ ਅੱਗੇ ਹੋਰ ਵੀ ਦੋ ਤਿੰਨ ਕੰਮ
ਚਾਹ ਬਣਾ ਦਿੰਦੀ ਹਾਂ।
ਚਾਹ ਤਾਂ ਪੀ ਜਾਂਦਾ ਪੁੱਤ ਘੁੱਟ ਕੇ।
ਕਰਕੇ ਆਉਣੇ ਹੈਗੇ। ਨਹੀਂ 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 ਨਹੀਂ, ਬਸ ਕੋਈ ਗੱਲ ਨਹੀਂ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਚੱਲ ਚੰਗਾ, ਠੀਕ ਹੈ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਚਲੋ ਸ਼ੁਕਰ ਹੈ ਮੰਮੀ, ਆਪਣੀ ਗੱਲ ਬਣਦੀ ਦਿਖ ਰਹੀ ਹੈ।
ਹਾਂ,
ਜੇ ਬਾਈ ਜਾ ਕੇ ਉਹਨਾਂ ਦੇ ਘਰੇ ਗੱਲ ਕਰੇ ਨਾ, ਫੇਰ ਹੀ ਕੋਈ ਨਿਬੇੜਾ ਹੋ ਸਕਦਾ।
ਕੁਝ ਨਹੀਂ ਹੁੰਦਾ, ਆਪਾਂ ਇਹਨੂੰ ਨਾਲ ਲੈ ਕੇ ਚੱਲਾਂਗੇ, ਨਾਲੇ ਜੇ ਉਹ ਬਾਹਲਾ ਗੱਲ ਕਰਨਗੇ ਨਾ, ਉੱਤੋਂ ਦੀ ਪੈ ਜੀ ਤੂੰ।
ਹਾਂ।
ਉੱਤੇ ਜੀ ਤਾਂ ਪੈ ਜਾਂਗੀ, ਜੇ ਇਹਨਾਂ ਨੇ ਸੱਚ ਕਹਿਤਾ ਵੀ ਹਾਂ ਇਹਨੇ ਜ਼ਹਿਰ ਪਾ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕਰੀ, ਫਿਰ ਮੈਂ ਉੱਥੇ ਕੀ ਜਵਾਬ ਦੇਵਾਂਗੀ?
ਨੀ ਕਮਲੀਏ, ਮੇਰੀ ਗੱਲ ਸੁਣ, ਅੱਜ ਕੱਲ ਕੁੜੀਆਂ ਵਾਲਿਆਂ ਦੀ ਚੱਲਦੀ ਐ, ਕੁੜੀ ਕੁਛ ਵੀ ਝੂਠ ਬੋਲਦੇ ਸੱਚ ਐ। ਹਾਂ।
ਗੱਲ ਤਾਂ ਠੀਕ ਹੈ ਮੰਮੀ ਤੇਰੀ।
ਹਾਂ।
ਉੱਥੇ ਜਾ ਕੇ ਮੈਂ ਝੂਠ ਹੀ ਬੋਲਾਂਗੀ।
ਬਸ ਝੂਠ ਹੀ ਬੋਲਣਾ ਆਪਾਂ ਤਾਂ।
ਉਹਨਾਂ ਨੂੰ ਤਾਂ ਗੱਲ ਹੀ ਨਹੀਂ ਆਉਣ ਦਿੰਦੀ ਮੈਂ।
ਹਾਂ, ਬਸ ਠੀਕ ਐ, ਹਾਂ ਚੱਲ ਆ ਜਾ ਫਿਰ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਸਾਰੇ ਜਾਣੇ ਤੁਹਾਡੇ ਨਾਲ ਇੱਕ ਗੱਲ ਕਰਨ ਵਾਸਤੇ ਆਏ ਹਾਂ ਕਿ 27 ਤਰੀਕ ਨੂੰ ਸ਼ੁਕਰਾਨਾ ਮੂਵੀ ਰਿਲੀਜ਼ ਹੋਣੀ ਹੈ ਸਿਨੇਮਾ ਘਰਾਂ ਦੇ ਵਿੱਚ। ਤੁਸੀਂ ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ। ਉਹ ਮੂਵੀ ਦੇ ਵਿੱਚ ਅੰਮ੍ਰਿਤ ਮਾਨ, ਜਸ ਬਾਜਵਾ ਤੇ ਨੀਰੂ ਬਾਜਵਾ ਜੀ ਨੇ ਕੰਮ ਕੀਤਾ ਹੈ ਤੇ ਉਹਦੇ ਵਿੱਚ ਮੰਮੀ ਨੇ ਵੀ ਕੰਮ ਕੀਤਾ। ਤੁਸੀਂ ਸਾਰੇ ਜਾਣੇ ਦੇਖ ਕੇ ਦੱਸਿਓ ਕਿ ਮੰਮੀ ਦਾ ਕੰਮ ਕਿਵੇਂ ਲੱਗਿਆ ਤੇ ਸਾਡਾ ਵੀ ਹੌਸਲਾ ਵੱਧਦਾ ਹੈ ਨਾ ਜੋ ਤੁਸੀਂ ਜਾ ਕੇ ਕਮੈਂਟ ਕਰੋਗੇ, ਦੇਖ ਕੇ ਦੱਸੋਗੇ ਸਾਡੀ ਵੀਡੀਓ ਥੱਲੇ ਵੀ ਹਾਂ ਵੀ ਅਸੀਂ ਵੀਡੀਓ ਦੇਖ ਕੇ ਆਏ ਹਾਂ। ਇਹੀ ਉਮੀਦ ਲੈ ਕੇ ਆਏ ਹਾਂ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਣ ਜਾਓਗੇ ਫਿਲਮ ਤੇ ਦੇਖ ਕੇ ਜ਼ਰੂਰ ਕਮੈਂਟ ਕਰਿਓ। ਮੰਮੀ, ਤੁਹਾਨੂੰ ਕਿਵੇਂ ਲੱਗਿਆ ਕੰਮ ਕਰਕੇ ਉਹਨਾਂ ਨਾਲ?
ਮੈਨੂੰ ਬਹੁਤ ਵਧੀਆ ਲੱਗਿਆ ਕੰਮ ਕਰਨ ਕਰਕੇ ਤਾਂ। ਤੇ ਬਾਕੀ ਤੁਸੀਂ ਸਾਰੇ ਜਿਹੜੇ 27 ਤਰੀਕ ਨੂੰ ਦੇਖ ਕੇ ਆਇਓ ਤੇ ਫਿਰ ਸਾਨੂੰ ਦੱਸਿਓ ਵੀ ਕਿੱਦਾਂ ਲੱਗਿਆ ਮੇਰਾ ਕੰਮ।
27 ਸਤੰਬਰ ਨੂੰ ਮੂਵੀ ਆਉਣੀ ਆ ਤੇ ਮੈਡਮ ਦਾ ਬਹੁਤ ਵਧੀਆ ਰੋਲ ਆ ਉਹਦੇ 'ਚ ਤੇ ਵਧੀਆ ਪਰਿਵਾਰਿਕ ਮੂਵੀ ਆ ਤੇ ਜਰੂਰ ਜਾਇਓ ਦੇਖਣ।
ਹਾਂ, ਤੁਸੀਂ ਸਾਰੇ ਜਾਣੇ ਆਪਦੇ ਪਰਿਵਾਰ ਨੂੰ ਲੈ ਕੇ
ਟਿਕਟਾਂ ਤੁਹਾਡੀਆਂ ਆਪਣੀਆਂ ਆਪਣੀਆਂ ਹੋਣਗੀਆਂ, ਅਸੀਂ ਪੈਸੇ ਨਹੀਂ ਲਾਉਣ ਵਾਲੇ, ਠੀਕ ਹੈ? ਸਾਰੇ ਜਾਣੇ ਜ਼ਰੂਰ ਜਾ ਕੇ ਦੇਖਿਓ।
ਟਿਕਟਾਂ ਬੁੱਕ ਕਰ ਲਿਓ ਪਹਿਲਾਂ ਹੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।